ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਲੋਹਕਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਰਿੰਕੂ ਦੇ ਕੋਲੇ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ ਵੀਰ ਰਿੰਕੂ ਨੂੰ, ਲੋਕਲ ਏਰੀਆ ਵਾਲੇ ਭਰਾ ਵੀ ਜਾਣਦੇ ਆ, ਜਾਂ ਜਿਹੜੇ ਕਹਿ ਲਈਏ ਵੀ ਆਪਣੇ ਨਾਲ ਭੈਣ ਭਰਾ ਕਾਫੀ ਲੰਬੇ ਸਮੇਂ ਤੋਂ ਜੁੜੇ ਆ, ਉਹ ਸਾਰੇ ਠੀਕ ਆ ਜੀ ਜਾਣਦੇ ਪਛਾਣਦੇ ਆ, ਕਿਉਂਕਿ ਵਪਾਰ ਦਾ ਕੰਮ ਆ ਵੀਰ ਦਾ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਹਨਾਂ ਦੇ ਕੋਲ, ਇਹਨਾਂ ਦੇ ਕਿੱਲੇ ਤੇ ਜਾਂ ਇਸ ਫਾਰਮ ਤੇ। ਅੱਜ ਵੀ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ 5 ਕੁ ਨਗ ਦਿਖਾਉਣੇ ਆ। ਪਹਿਲੇ ਸੂਬੇ, ਦੂਜੇ ਸੂਬੇ, ਹੱਦ ਤੀਜੇ ਸੂਬੇ ਤੱਕ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ ਅੱਜ ਮਿਲ ਜਾਣਗੀਆਂ ਇਸ ਕਿੱਲੇ ਤੋਂ। 3 ਪਸ਼ੂ ਸੂਏ ਸਵਾਏ ਆ, 2 ਗੱਭਣ। ਕੋਈ 2 ਕੁ ਨਗ ਜਿਹੜੇ ਆਪਾਂ ਤੁਹਾਨੂੰ niliravi ਦੇ ਤੋਹਫੇ ਦਿਖਾਉਣੇ ਆ, ਕੋਈ ਨੀਲੀ ਅੰਗ ਦੇ ਵਿੱਚ ਮੱਝਾਂ ਝੋਟੀਆਂ ਨੇ। ਲੋਹਕਾ ਪਿੰਡ ਪੱਟੀ ਦੇ ਵੀ ਲੱਗ ਗਿਆ, ਠੀਕ ਹੈ ਜੀ, 5-6 ਕਿਲੋਮੀਟਰ ਦੀ ਦੂਰੀ ਆ ਪੱਟੀ ਤੋਂ। ਜਿਹੜੀ ਸੜਕ ਆਪਣਾ ਤਰਨਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਨੱਥੂਪੁਰ ਪਿੰਡ ਸਾਹਮਣੇ ਆ। ਇੱਧਰ ਕੈਰੋਂ ਪਿੰਡ ਲਾਗੇ ਆ, ਸਰਹਾਲੀ ਮੰਡ, ਇਹ ਨੇੜੇ ਨੇੜੇ ਨਾਲ ਲੱਗਦੇ ਪਿੰਡ ਆ, ਠੀਕ ਆ ਜੀ। ਜੰਡੋਕੇ ਸਰਹਾਲੀ ਵੀ ਇੱਥੋਂ ਥੋੜੀ ਦੂਰੀ ਤੇ ਆ, ਜੌੜੇ ਪਿੰਡ ਲਾਗੇ ਆ। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆਪਣਾ ਵਿਜ਼ਿਟ ਕਰਦਾ, ਠੀਕ ਆ ਜੀ, ਪੱਟੀ ਤੁਸੀਂ ਪਹੁੰਚ ਕਰ ਜਾਓਗੇ ਤੇ ਪੱਟੀ ਤੋਂ ਸੜਕ ਤਰਨਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਪੂਰੀ ਗੱਲਬਾਤ ਕਰ ਲਿਓ। ਅੱਜ ਤਰੀਕ ਦੋਸਤੋ 21 ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਹੋਰ ਇੱਕ ਕਿਵੇਂ ਆ?
ਵਧੀਆ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਾਲਕ ਦਾ,
ਬਾਬੇ ਦੀਪ ਸਿੰਘ ਦੀ ਕਿਰਪਾ, ਸੱਚੇ ਪਾਤਸ਼ਾਹ ਦੀ।
ਬਹੁਤ ਵਧੀਆ ਗੱਲ ਆ।
ਹਾਂਜੀ।
ਲੈ ਵੀ ਰਿੰਕੂ ਵੀਰੇ, ਤਕਰੀਬਨ ਚਲੋ ਸਬੱਬ ਬਣ ਜਾਂਦਾ ਵਿੱਚ ਵਿੱਚ ਜਿਵੇਂ ਭੈਣ ਭਰਾਵਾਂ ਦੇ ਸਾਹਮਣੇ ਆਉਣ ਦਾ, ਨਹੀਂ ਤਾਂ ਮਾਲ ਤਾਂ ਤਕਰੀਬਨ ਰੂਟੀਨ ਦੇ ਵਿੱਚ ਹੀ ਵਿਕੀ ਜਾਂਦਾ।
ਹਾਂਜੀ ਸੰਧੂ ਸਾਹਿਬ, ਰੂਟੀਨ ਦੇ ਵਿੱਚ ਵਿਕੀ ਜਾਂਦਾ ਮਾਲ, ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਦਿੰਦੇ।
ਆਹ।
ਵੀ ਜਿੰਨਾ ਤੱਕ 4-5 ਇਕੱਠੀਆਂ ਕਰੀਦੀਆਂ, ਉਹਨਾਂ ਤੱਕ ਵਿੱਚੋਂ ਭੈਣ ਭਰਾ ਆਉਂਦੇ, ਜਿਹੜਾ ਭੈਣ ਭਰਾ ਆਉਂਦਾ ਤੇ ਇੱਕ ਦੋ ਲੈ ਜਾਂਦੇ, ਫੇਰ ਆਖੀ ਤੇ ਚਾਰ ਕਰ ਲਈਏ।
ਆਹ। ਸਹੀ ਹੈ।
ਤੇ ਰੂਟੀਨ ਦੇ ਵਿੱਚ ਤੇ ਮਾਲ ਵਿਕਦਾ ਹੀ ਜਾਂਦਾ, ਰੋਜ਼ ਦੀਆਂ ਇੱਕ ਦੋ ਮੱਝਾਂ ਸੇਲ ਹੋ ਜਾਂਦੀਆਂ।
ਬਿਲਕੁਲ। ਮੈਨੂੰ ਲੱਗਦਾ ਜਿਵੇਂ ਨੀਲੀ ਦੇ ਵਿੱਚ 2 ਨਗ ਨੇ, ਕਿਤੇ ਨਾ ਕਿਤੇ ਇਹੋ ਜਿਹਾ ਚੱਕਰ ਬਣਦਾ ਹੋਊਗਾ ਵੀ ਇੱਕ ਦੋ ਨਗ ਜਦੋਂ ਵਿਕ ਜਾਂਦੇ, ਬੰਦਾ ਫਿਰ ਸੋਚਦਾ ਵੀ ਜਿਹੜਾ ਖਾਸ ਪਸ਼ੂ ਪਾਉਣਾ ਸੀ ਸਪੈਸ਼ਲ, ਉਹ ਤਾਂ ਵਿਕ ਗਿਆ, ਸੇਲ ਹੋ ਗਿਆ।
ਹਾਂਜੀ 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 ਹਾਂ, ਉਹ ਵੇਖ ਗਿਆ। ਮੈਂ ਨਾ ਤੁਹਾਡੇ ਆਉਣ ਤੋਂ ਪਹਿਲੋਂ ਪਹਿਲੋਂ ਦੋਵੇਂ niliravi ਵਿਕੰਦੀਆਂ ਸੀ।
ਹਾਂ, ਇਹ ਕੀ ਚੱਕਰ ਆ?
ਵੀ ਪਤਾ ਹੀ ਗੁਰੂ ਰਾਮਦਾਸ ਦੀ ਕਿਰਪਾ ਤੇ ਚਲੋ ਗਾਹਕ ਰੱਬ ਦਾ ਰੂਪ ਆ, ਉਹਨਾਂ ਨਾਲ ਰੱਬ ਵੱਲੋਂ ਸੌਦਾ ਥੋੜੀ ਜਿਹੀ ਗੱਲ ਪਿੱਛੇ ਅੜ ਗਿਆ ਤੇ ਮੈਨੂੰ ਵੀ ਥੋੜੀ ਝਾਗ ਗਈ, ਮੈਂ ਹੁਣ ਵੀਡੀਓ ਬਣਾਉਣੀ ਤੇ ਹੁਣ ਭੈਣ ਭਰਾਵਾਂ ਨੂੰ ਦੂਰ ਦਰੇਡੇ ਜਿਹੜੇ ਬੈਠੇ ਆ ਉਹਨਾਂ ਨੂੰ ਵੀ ਦਰਸ਼ਨ ਕਰਾ ਦਈਏ।
ਹਾਂ ਹਾਂ ਹਾਂ, ਠੀਕ ਆ ਜੀ।
ਤੇ ਇਸ ਕਰਕੇ ਫਿਰ ਉਹਨਾਂ ਨੂੰ ਦਿੱਤੀਆਂ ਨੇ ਝੋਟੀਆਂ, ਦੋਵੇਂ ਵੇਚਦੀਆਂ ਸੀ।
ਰਿੰਕੇ ਵੀਰ, ਮੋਟੇ ਤੌਰ ਤੇ ਆਪਾਂ ਦਿਖਾਵਾਂਗੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ। 5 ਨਗ ਨੇ ਅੱਜ ਆਪਣੇ ਕੋਲ, 3 ਮੱਝਾਂ ਝੋਟੀਆਂ ਆਪਣੇ ਕੋਲ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ।
ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਜੀ।
ਸੋ 3 ਸੱਜਰ ਤਾਜ਼ੀਆਂ ਸੂਈਆਂ ਨੇ ਤੇ 2 ਗੱਭਣ ਆ ਗਈਆਂ ਅੱਜ, ਹਨਾ?
ਹਾਂਜੀ ਹਾਂਜੀ ਹਾਂਜੀ, ਦੋ ਗੱਬਣਾ।
ਲਓ ਵੀ 2 ਗੱਭਣਾਂ, ਇੱਕ ਨੀਲੀ ਜਿਹੜੀ ਸੂਈ ਸਵਾਈ ਵਿਖਾ ਦਿਆਂਗੇ ਤੇ ਇੱਕ ਨੀਲੀ ਗੱਭਣ ਖੜੀ ਆ।
ਹਾਂਜੀ,
ਬਾਕੀ ਝੋਟੀਆਂ ਚੰਗੀਆਂ ਹੁੰਦੀਆਂ ਨੇ ਵੀਰ ਦੇ ਕੋਲ।
ਐ ਸੀਲ ਸਲੱਗ ਹੋਣਗੀਆਂ, ਪਹਿਲੀ ਚਾਰ ਦੰਦ ਆ ਨੀਲੀ ਦਾ ਵੀ।
ਹਾਂ, ਬਹੁਤ ਖੂਬਸੂਰਤ ਆ।
ਹਾਂਜੀ,
ਸੋ ਸ਼ੁਰੂਆਤਾਂ ਕਰਦੇ ਆ, ਕਿਹੜੇ ਪਾਸਿਓਂ ਵੀਰ ਲੱਗ ਜੀਏ ਅੱਜ?
ਇਧਰੋਂ ਹੀ ਲੱਗ ਜੀਏ ਜੀ।
ਸੂਈਆਂ ਦਿਖਾਈਏ ਪਹਿਲਾਂ, ਇੱਥੋਂ ਸ਼ੁਰੂਆਤ ਕਰਦੇ ਆ।
ਹਾਂਜੀ,
ਮੇਰਾ ਵੀਰ ਦੇਖੋ ਨਮੂਨਾ, ਦੇਖੋ ਸਟਾਈਲ, ਆਹ ਵੇਖੋ ਜੀ, ਆਹ ਦੇਖੋ ਜੀ, ਆ ਵੇਖੋ, ਠੀਕ ਆ ਜੀ।
ਓਕੇ ਪੀਸ ਤੋਂ ਕਰ ਲਈਏ ਸਟਾਰਟ ਜੀ।
ਲੈ ਵੀ ਤੇ ਕੱਦ ਕੁੱਦ ਪੂਰਾ ਵੱਡਾ ਹੈ। ਮੱਝ ਦਾ ਸੂਆ ਇਹ ਰਿੰਕੂ ਪਾ ਕੇ ਨਵਾਂ?
ਇਹ ਸੰਧੂ ਸਾਹਿਬ ਐਰਕੀ ਦੂਜੇ ਸੂਏ ਘਰ ਵਾਲੇ ਕਹਿੰਦੇ ਆ ਵੀ ਪਹਿਲੇ ਸੂਏ ਇਹਨੇ 15 15.5 ਕਿਲੋ ਦਾ ਰਿਕਾਰਡ ਇਹਦਾ।
ਦੂਜਾ ਸੂਆ ਜੀ। ਓਕੇ।
ਤੇ ਐਰਕੀ ਮਹਾਰਾਜ ਦੀ ਮਿਹਰ ਨਾਲ ਉਹਦੇ 18 ਕਿਲੋ ਤੋਂ ਟੱਪੂਗੀ।
ਠੀਕ ਹੈ ਵੀਰ।
ਹਾਂਜੀ।
ਹੁਣ ਦੂਜਾ ਸੂਆ ਸੂਈ, ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਦੂਜਾ ਸੂਆ। ਇਹਨੂੰ ਸੂਈ ਨੂੰ ਹੋ ਗਏ ਜੇ ਅੱਜ ਚੌਥਾ ਡੰਗ ਬੌਲੀ ਬਣਦੀ ਜੇ। ਤੇ ਸੰਧੂ ਸਾਹਿਬ ਮਹਾਰਾਜ ਦੀ ਮਿਹਰ ਨਾਲ ਜਿੰਨਾ ਕਰਵਾਈ ਨਾ ਮੱਝ, ਸਾਰੀਆਂ ਮੱਝਾਂ ਹੀ ਉਹਨਾਂ ਦੀਆਂ ਆਂਦੇ ਵੀ ਜਦੋਂ ਦੂਜਾ ਸੂਆ ਹੋ ਜਾਂਦਾ ਨਾ, ਸਾਡੀਆਂ 18 20 ਤੇ ਚੱਲਦੀਆਂ।
ਲਓ ਜੀ। ਹਾਂਜੀ, ਹੂੰ ਹੂੰ ਵੀ ਦੁੱਧ ਦੀਆਂ ਨਦੀਆਂ ਵਗਾ ਦਿੰਦੀਆਂ ਜੇ।
ਨਦੀਆਂ ਜੀ ਕੁਆਲਿਟੀ 'ਚ ਰੱਖਿਆ ਉਹਨਾਂ ਮਾਲ।
ਹਾਂ, ਬਾਕੀ ਹਾਂ
ਕੋਈ ਵੀ ਮੈਂ ਉਹਨਾਂ ਦੀ ਹੈ ਨਾ, 4-4 ਕਿਲੋ 3-3 ਕਿਲੋ ਗਾੜ ਤੋਂ ਕੋਈ ਮੈਂ ਨਹੀਂ ਘੱਟ ਉਹਨਾਂ ਤੋਂ।
ਠੀਕ ਆ।
ਹਾਂਜੀ।
ਬਾਕੀ ਗਾੜ ਇਹਦੀ ਵੀ ਚੰਗੀ ਆ।
ਮੈਂ ਨਾ ਇਹਦੀ ਇਸ ਟਾਈਮ ਬੌਲੇ 'ਚ ਵੀ ਜੇ ਬੌਲਾ ਤੀਜੇ ਚੌਥੇ ਦਿਨ ਦੀ ਸੂਈ ਆ ਤੇ ਮੇਰਾ 2.5-3 ਕਿਲੋ ਦੇ ਤਕਰੀਬਨ ਗਾੜ ਹਜੇ ਵੀ ਹੈਗੀ।
ਹਾਂਜੀ, ਵੀ ਚੰਗੀ ਸਟਾਰਟਿੰਗ ਆ।
ਹਾਂ, ਜਦੋਂ ਦੁੱਧ ਤੇ।
ਬਾਕੀ ਸ਼ਾਹੀ ਸ਼ੂਈ ਚੰਗੀ ਆ ਨਾ।
ਹਾਂਜੀ ਹਾਂਜੀ
ਰੰਗ ਬਿਲਕੁਲ ਬਲੈਕ ਆ, ਠੀਕ ਆ ਜੀ। ਢਾਂਚਾ ਵਜਨ ਲੋਡ ਚੰਗਾ ਹੈ।
ਹਾਂਜੀ।
ਮਗਰ ਕੀ ਕੱਟਾ?
ਮਗਰ ਕੱਟਾ।
ਮਗਰ ਕੱਟਾ ਬੱਚਾ ਆ, ਤੁਹਾਨੂੰ ਦਿਖਾ ਦਿੰਨੇ ਆ। ਆ ਬੱਚਾ ਤੇ ਮਾਰਦਾ ਕੈਮਰਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬੱਚਾ ਜੀ। ਬੋਲਾ ਕਿੰਨਾ ਦੱਸਿਆ ਵੀਰ
ਬੋਲਾ 14 ਕਿਲੋ ਹੋਊਗਾ ਇਸ ਟਾਈਮ ਤਿਆਰ ਹੈ ਥੱਲੇ।
ਇਹਦੇ ਥੱਲੇ?
ਹਾਂ, ਇਸ ਟਾਈਮ ਸਟਾਰਟਿੰਗ ਬੜੀ ਚੰਗੀ ਕੀਤੀ ਜੀ।
ਸਟਾਰਟਿੰਗ ਬਹੁਤ ਵੱਖਰੀ ਆ। 14 ਕਿਲੋ ਬੋਲੇ ਦੀ ਸਟਾਰਟਿੰਗ ਆ। ਬਾਕੀ ਮੇਰੇ ਵੀਰ ਫੁੱਲ ਹੀ ਵਜਨ ਬੱਟਾ ਕਰਮ ਵਾਲੀ ਨੂੰ। ਆ ਵੇਖੋ, ਬਾਕੀ ਡਿਜ਼ਾਈਨ ਡਿਜ਼ੂਨ ਬਹੁਤਾ ਚੰਗਾ ਆ ਵੇਖੋ, ਠੀਕ ਆ ਜੀ। ਸੋ ਲੇਵੇ ਦੀ ਕੁਆਲਿਟੀ ਬਹੁਤ ਹੀ ਵਧੀਆ ਹੈ। ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ, ਚੀਜ਼ ਵਧੇਰੇ ਸਮਝ ਆ ਜਾਊਗੀ, ਠੀਕ ਆ।
ਮੈਂ ਨਾ ਵੇਖੋ ਜੈਡ ਬਲੈਕ ਪੂਛ ਤੱਕ ਕਿਤੇ ਵੇਖੋ,
ਹਾਂ ਹਾਂ, ਆ ਇੱਧਰ ਵਿਖਾ ਦਿਓ ਜਸ਼ਨ, ਆਪੋ ਤੋਂ ਮਾਰੀ ਕੈਮਰਾ ਇੱਧਰ ਮਾੜਾ ਜਿਹਾ, ਅੱਕ ਬਹਿਣੀ ਵਾਲੇ ਪਾਸੇ ਮਾਰ ਦੇ। ਆ ਥਣ ਵਿਖਾ ਦੇ ਵੀਰਾਂ ਨੂੰ, ਵੇਖੋ ਪੂਰਾ ਜੋਸ਼ ਅਗਲੇ ਪਿਛਲੇ ਥਣਾਂ ਦਾ ਵਿਰਲਵੰਡ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਵੇਖੋ ਗਾੜੀ ਕਿੰਨੀ ਇੱਥੋਂ ਤੱਕ ਗਾੜੀ ਚੱਡਾ ਲਿਆਂਦਾ, 4 ਕਿਲੋ ਗਾੜੀ ਦਊਗੀ ਸੰਧੂ ਸਾਹਿਬ ਜਦੋਂ ਮੈਲੇ ਮੂਲੇ ਤੇ ਆ ਗਈ।
ਹਾਂ, ਆ ਦੁੱਧ ਗਾੜੀ ਨੇ ਕੱਢਣਾ ਵੀਰ ਹਨਾ। ਹੁਣ ਅੱਗੇ ਜਿਹੜਾ ਗਾੜੀ ਤੋਂ ਪਤਾ ਲੱਗ ਜਾਂਦਾ ਵੀ 2.75 ਕਿਲੋ ਆ ਜਾਂ 3 ਕਿਲੋ 2.5 ਕਿਲੋ ਆ, ਉਹ ਦੱਸ ਹੀ ਦਿੰਦਾ ਪਸ਼ੂ, ਠੀਕ ਆ ਜੀ।
ਹਾਂਜੀ ਹਾਂਜੀ।
ਖੋਲ ਕੇ ਤੋੜ ਕੇ ਵੀਰ ਦਿਖਾਇਓ ਮਾੜਾ ਜਿਹਾ। 14 ਕਿਲੋ ਦੋਸਤੋ ਇਸ ਵਕਤ ਬੋਲੇ ਦੀ ਸਟਾਰਟਿੰਗ ਆ, ਮਗਰ ਕੱਟਾ ਤੇ ਫੁੱਲ ਹੀ ਵਜਨ ਲੋਡ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਇਹ ਮੱਝ ਦਿਖਾ ਰਹੇ ਆ। ਭਾਰਾ ਢਾਂਚਾ ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਬਾਕੀ ਚੰਗੀ ਮੈਂਹ ਚਾਹੀਦੀ ਆ, ਸੁਥਰੀ ਹੋਵੇ, ਪਲੀ ਪਲੋਸੀ ਹੋਵੇ, ਤੇ ਮਾਰੋ ਨਿਗਾਹ। ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ।
ਵੇਖੋ ਸੰਧੂ ਸਾਹਿਬ ਕਿਆ ਚੀਜ਼ ਹੈ, ਜਿੱਡਾ ਥਣ ਹੈ ਫਿਰ ਓਡੀ ਚਵਾਈ ਹੋਊਗੀ।
ਹਾਂ, ਬਹੁਤ ਵਧੀਆ। ਵੇਖੋ ਜੀ, ਹਾਂ ਠੰਡੀ ਧੀਰੀ। ਇਧਰ ਬਹਿਣੀ ਵਾਲੇ ਪਾਸਿਓਂ ਜਸ਼ਨ ਮਾਰ ਕੇ ਲਾਗਿਓਂ ਕਰਕੇ ਕੈਮਰਾ ਦਿਖਾ ਦੇ ਭਰਾਵਾਂ ਨੂੰ। ਵਾਕਈ ਕੋਈ ਇਹ ਨਾ ਆਖੇ ਵੀ ਇੱਕ ਬਹਿਣੀ ਵਾਲੇ ਪਾਸਿਓਂ ਵਿਖਾਤੀ ਤੇ ਬਹਿਣੀ ਵਾਲੇ ਪਾਸਿਓਂ ਗਾੜ ਇੱਕੋ ਜਿੱਕੀ ਸਟਾਰਟ ਹੁੰਦੀ, ਧੁੰਨ ਜਿੱਥੋਂ ਖਤਮ ਹੁੰਦਾ ਉੱਥੋਂ ਬਿਲਕੁਲ ਅਗਲਾ ਲੇਵਾ ਸਟਾਰਟ ਹੋ ਜਾਂਦਾ, ਠੀਕ ਆ ਜੀ। ਮਾਰੋ ਨਿਗਾਹ।
ਸੰਧੂ ਸਾਹਿਬ 18 ਕਿਲੋ ਕੰਡੇ ਤੋਂ ਕੰਡੇ ਵਾਲਾ ਦੁੱਧ ਭਰਾਊਗੀ, ਇਹ ਨਹੀਂ ਵੀ ਉਹ ਦੂਜਾ ਝੱਗ ਵਾਲਾ ਭਰਾਊਗੀ।
ਠੀਕ ਹੈ ਭਰਾ,
ਵੀ 14 ਕਿਲੋ ਤੋਂ ਸਟਾਰਟਿੰਗ ਕੀਤੀ ਇਹਨੇ।
ਨਹੀਂ ਚੰਗੀ ਚੰਗੀ ਸਟਾਰਟਿੰਗ ਹੈ ਕਿ। ਲਓ ਜੀ ਮੇਰਾ ਵੀਰ, ਠੀਕ ਆ ਜੀ, ਮਾਰੋ ਨਿਗਾਹ ਤੇ ਕਰੋ ਡਿਜ਼ਾਈਨ ਚੈੱਕ, ਲੇਵੇ ਦੀ ਬਣਤਰ ਦੇਖੋ, ਇੱਕ ਸਾਰ ਪੱਧਰੀ ਪੁੱਧਰੀ ਬੈਕ ਸਾਈਡ ਤੋਂ। ਤੇ ਕੱਟਾ ਵੀ ਪੂਰਾ ਸ਼ਾਹੀ ਦੇ ਵਿੱਚ ਆ ਨਾ, ਇੱਕ ਇੱਕ ਰੰਗ ਹੀ ਆ।
ਮੈਂ ਹਾਂਜੀ ਹਾਂਜੀ।
ਕੁਝ ਕੁ ਮਗਰ ਹੋਣਗੇ ਜੇ ਪੂਛ ਵਾਈਟ ਆ ਤੇ ਚੰਗਾ ਪੁੱਠਾ ਪੱਠਾ ਕੱਟੇ ਦਾ ਵੀ।
ਲੈ ਵੀ।
ਆ ਬੱਚਾ ਗਾੜੀ ਬੰਦ ਨੇ, ਬੱਚੇ ਕਰਕੇ ਨਾ ਡੰਗਰ ਘੁੰਮਦਾ ਫਿਰ।
ਹਾਂ, ਬਸ ਬਸ ਬਸ, ਆਹ ਦਿਖਾ ਦਿਓ ਹੈ। ਹਾਂ, ਲੈ ਵੀ ਰਿੰਕੇ ਪਾ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਦਾਂ ਦੀਆਂ ਝੋਟੀਆਂ 18-20 ਲੀਟਰ ਵਾਲੀਆਂ ਦਾ ਮੁੱਲ ਤੇ ਲੋਕ ਭੈਣ ਭਰਾ 2-2 2.5-2.5 ਲੱਖ ਵੀ ਪਾਈ ਜਾਂਦੇ ਆ।
ਹਾਂ, ਉਹ ਕਰੀ ਜਾਂਦੇ ਆ, ਸਾਰੇ ਕਰੀ ਜਾਂਦੇ, ਪਰ ਆਪਾਂ ਜਾਇਜ਼ ਦੇਣੀ ਅੱਜ।
ਹਾਂ, ਆਪਾਂ ਜਾਇਜ਼ ਦੇਣੀ ਆ।
ਹਾਂ
ਵੇਖ ਲੋ, ਲੰਮੀ ਵੀ ਪੂਰੀ ਆ, ਜਵਾਨ ਵੀ ਪੂਰੀ, ਹਰ ਚੀਜ਼ ਪੂਰੀ, ਬਰੀਕੀ ਨਸਲ ਹਰ ਚੀਜ਼ ਪੂਰੀ ਆ।
ਹਾਂ, ਪੂਰੀ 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 ਪੂਰੀ।
ਆਪਾਂ ਸੰਧੂ ਸਾਹਿਬ 1.70 ਦੀ ਦੇ ਦਈਏ।
170 ਦੀ ਹਈ ਸ਼ਾਬਾਸ਼।
ਹਾਂ,
ਕੋਈ ਮਾਨਤਾਨ ਕਰਕੇ ਦਈਏ, ਕੋਈ ਜਾਇਜ਼।
ਮਾਨਤਾਨ ਭਰਾਵਾਂ ਦਾ ਜਾਇਜ਼ ਮਾਨਤਾਨ ਕਰਾਂਗੇ ਜੇ ਇੱਕੋ ਹੀ ਗੱਲ ਆ, 1.55 ਦੀ ਭਰਾਵਾਂ ਨੂੰ ਮੈਂ ਦੇ ਦਾਂਗੇ ਆਪਾਂ।
ਹਾਂ ਹਾਂ, 155 ਦੀ ਵੀ 14 ਲੀਟਰ ਦੀ ਮਿਣਤੀ ਮਰਾ ਦਾਂਗੇ ਪੂਰੀ ਇਸ ਵਕਤ।
ਹਾਂ ਹਾਂਜੀ, ਪੂਰੀ ਦੋ ਟਾਈਮ ਬੋਲੇ ਚ ਹੋਊਗੀ, ਉਹ ਵੀ ਬੋਲੀ ਵੀ ਭਰਾਵਾਂ ਨੂੰ ਖਵਾ ਕੇ ਤੇ ਫੇਰ ਇਹ ਚਮਚੇ ਵਾਲੀ ਬੋਲੀ ਹੋਊਗੀ।
ਲਓ ਜੀ, ਚਲੋ ਜੀ, Very good. ਲਓ ਵੀ 155 ਦੀ ਵੀਰ ਰਿੰਕਾਂ ਦਾ ਵੀ ਦੇ ਦਿਆਂਗੇ ਅੱਜ ਜੈਸ ਨੂੰ, 14 ਕਿਲੋ ਬੌਲੀ ਬੌਲੀ ਆ। ਬਾਕੀ ਮੇਰੇ ਵੀਰ ਨਿਗਾਹ ਦੇ ਵਿੱਚੋਂ ਕੱਢੋ ਸ਼ੈ ਨੂੰ, ਠੀਕ ਆ ਜੀ। ਆਹ ਦੇਖੋ, ਆਹ ਦੇਖੋ ਜੀ, ਬਹੁਤ ਵਧੀਆ, ਠੀਕ ਆ। ਇੱਧਰ ਇੱਕ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਨੀਲੀ ਦੀ ਝੋਟੀ ਵਿਖਾ ਦਿੰਦੇ ਆ। ਕੱਟੀ ਇਹ ਵੀ ਬੜੀ ਬਾਕਮਾਲ, ਜਿੰਨੇ ਵੀ ਆ ਬਰੀਕੀ ਦੇ ਵਿੱਚ ਆ, ਪਤਲਾ ਫੇਸ, ਛੋਟਾ ਸਿੰਗ। ਆਹ ਬੈਕ ਸਾਈਡ ਤੋਂ ਵਿਖਾ ਦਿਓ, ਠੀਕ ਆ ਜੀ। ਬਲੈਡਰ ਬੰਨੀ ਫਿਰਦੀ ਕਰਮਾਂ ਦੀ,
ਇਹ ਵੀ ਚੌਗੀ ਜੇ, ਚਾਰ ਦੰਦ ਜੇ, ਵੀ ਚਾਰ ਦੰਦ ਚੋਣ ਸੰਧੂ ਸਾਹਿਬ ਜਿਸ ਤਰ੍ਹਾਂ ਮੋਟਰ ਹੁੰਦੀ ਆ, ਵੀ ਐ ਕੁੜੇ ਦੋ ਦੀ ਮੋਟਰ ਵਾਂਗੂ ਚੱਲੇ।
ਚਾਰ ਦੰਦ ਕੱਟੀ ਆ। ਹਾਂ, ਇਹਨੂੰ ਅੱਜ ਰਿੰਕੇ ਵੀਰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਸੂਈ ਨੂੰ ਹੋ ਗਏ। ਲੈ ਇੱਥੇ ਬੱਚਾ ਗਾੜੀ ਬੰਦ ਨਾਲ ਬੱਚੇ ਪਾਏ।
ਮਗਰ ਕੱਟਾ ਇਹਦੇ ਵੀ, ਮਗਰ ਇਹਦੇ ਵੀ ਕੱਟਾ ਹੈ।
ਹਾਂਜੀ ਹਾਂਜੀ,
ਤੀਜਾ ਦਿਨ ਹੈ ਤੇ ਕਿੰਨਾ ਬੋਲਾ ਇਹਦੇ ਥੱਲੇ?
ਇਹ ਸੰਧੂ ਸਾਹਿਬ 9 ਲੀਟਰ ਤੋਂ ਬੋਲੇ ਸਟਾਰਟ ਹੋਈ ਜੇ।
ਬੱਚੇ ਤੇ ਸਹਿਮਤ?
ਮੈਂ ਨਾ ਵੀ ਇਹ ਏਡੀ ਠੰਡੀ ਜੇ ਕਿਤੇ ਲੱਤ ਚੱਕਣ ਦਾ ਨਹੀਂ ਇਹਨੂੰ ਪਤਾ।
ਉਹਦੀ ਗੱਲ ਕੋਣ ਬਲਕਾਰ ਸਿੱਧੂ ਆਉਂਦਾ ਵੀ ਜਿਵੇਂ ਮੈਂ ਤੇਰੇ ਉੱਤੇ ਮਰ ਮਿਟੀ, ਉਹ ਗੱਲ ਹੀ ਆ।
ਮੈਂ ਨਾ ਉਹੀ ਗੱਲ ਜੇ ਵੀ ਇਹ ਤੇ ਗੂੰਦਾਂ ਵਾਂਗੂ ਐ ਲੱਤਾਂ ਲਮਕਾ ਦੂਜੇ ਚਮਕਾ ਲੈਂਦੀ ਥੱਲੇ, ਵੀ ਕਿਤੇ ਗੱਡ ਲੈਂਦੀ ਕਿਤੇ, ਮੈਂ ਨਾ ਪੈਰ ਚੁੱਕਣ ਦਾ ਨਹੀਂ ਇਹਨੂੰ ਪਤਾ ਮਾਸਾ ਵੀ।
ਹਾਂ, ਅੱਛਾ, ਗੱਡ ਲੈਂਦੀ ਫਿਰ। ਲੈ ਵੀ ਮਗਰ ਕੱਟਾ ਆ ਗਿਆ, ਠੀਕ ਆ ਜੀ।
ਹਾਂ,
ਪਹਿਲਾ ਸੂਆ ਪਲੂਣ ਕੱਟੀ ਦਿਖਾ ਰਹੇ ਆ ਤੁਹਾਨੂੰ। ਅੱਖ ਬਿੱਲੀ ਮਣਕਣੀ ਆ ਬਿਲਕੁਲ, ਅੱਧ ਸਟੇਟ ਜਿਹੜਾ ਬਿਲਕੁਲ ਪਟਾ ਆਉਂਦਾ, ਬੱਗੀ ਮੋਸ਼ਨ ਆਸ, ਚਾਰੇ ਪੈਰਾਂ ਤੇ ਵਿਖਾ ਦਿੰਦੇ ਆ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ। ਪੂਛ ਵੀ ਬਿਲਕੁਲ ਹਵਾਨੇ ਨੂੰ ਟੱਚ ਕਰਦੀ ਆ, ਹਾਫ ਵਾਈਟ ਆ, ਠੀਕ ਆ ਜੀ। ਬਾਕੀ ਅਰਲੀਆਂ ਵਰਗੇ ਥਣ ਲੱਗੇ, ਇਹਨੂੰ ਕਹਿੰਦੇ ਆਪਾਂ ਅਰਲੀਆਂ ਵਰਗੇ ਥਣ, ਠੀਕ ਆ ਜੀ। ਵਿਰਲ ਬੁਰਲ ਤੁਹਾਨੂੰ ਵਿਖਾਈਏ, ਆ ਚੈੱਕ ਕਰੋ, ਆਹ ਵੇਖੋ ਜੀ, ਮਾਰੋ ਨਿਗਾਹ, ਠੀਕ ਆ। ਆ ਕਰੋ ਗੈਬ, ਸਪੇਸ ਵੰਡ ਕਰੋ ਚੈੱਕ, ਥੋੜੀ ਜੀ ਲਾਗਿਓਂ ਤੁਹਾਨੂੰ ਦਿਖਾ ਦਿੰਦੇ ਆ।
ਇਹਦਾ ਬੱਚਾ ਲੈ।
ਚੰਗੀ ਵੰਡ ਸਪੇਸ ਆ। ਇਹਦੇ ਥੱਲੇ ਕਿੰਨਾ ਦੱਸਿਆ ਜੀ ਬੋਲਾ?
ਇਹਦੇ ਥੱਲੇ 9 ਕਿਲੋ ਦਾ ਸਟਾਰਟ ਬੋਲੀ ਜੇ, ਤੀਜੇ ਦਿਨ ਦੀ ਸੂਈ ਜੇ।
ਲਓ ਜੀ, 9 ਕਿਲੋ ਬੋਲੀ ਹੈ ਇਹਦੇ ਥੱਲੇ, ਠੀਕ ਆ ਜੀ। ਆਹ ਵੇਖੋ ਡਿਜ਼ਾਈਨ, ਹਾਂ
ਡੰਗਰ ਨਾ ਕੈਮਰੇ ਤੋਂ ਥੋੜਾ ਡਰਦੇ, ਸਿੱਧੇ ਸੁੱਧੇ ਨਹੀਂ ਹੁੰਦੇ।
ਆਹ ਵੇਖੋ, ਹਾਂ ਵੇਖੋ ਬਈ, ਆਹ ਲਓ, ਬਹੁਤ ਵਧੀਆ, ਠੀਕ ਆ। ਸੋ 9 ਕਿਲੋ ਬੋਲੀ, ਬਾਕੀ ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ ਆ। ਕੱਟੀ ਪਹਿਲਾ ਸੂਆ ਸੂਈ ਆ, ਚੌਕੀ ਚਾਰ ਦੰਦ ਹੈ।
ਹਾਂਜੀ ਹਾਂਜੀ,
ਖੋਲ ਕੇ ਵੀਰ ਰਿੰਕੂ ਦਿਖਾ ਦੇ ਇਹਨੂੰ ਵੀ, ਠੀਕ ਆ ਜੀ।
ਲਓ ਜੀ ਸਰਦਾਰ ਸਾਹਿਬ,
ਬਾਕੀ ਬਹੁਤ ਸੋਹਣਾ ਜੋਸ਼ ਵਾਲਾ ਥਣ ਲੱਗਾ।
ਮੈਂ ਨਾ ਸੰਧੂ ਸਾਹਿਬ ਜਿਵੇਂ ਦਾ ਥਣ ਹੈ ਉਦਾਂ ਦੀ ਚਵਾਈ ਆ।
ਹਾਂ, ਚੱਲ ਵੀ ਕਰਮਾਂ ਵਾਲੀਏ।
ਲਓ ਜੀ, ਕਰੋ ਮੇਰੇ ਵੀਰ ਚੈੱਕ। ਕੰਪੈਕਟ ਅੱਡਰ ਆ ਦੋਸਤੋ ਬਿਲਕੁਲ, ਜਿਹਨੂੰ ਆਪਾਂ ਨਿੱਗਰ ਫਿਕਸ ਲੇਵਾ ਕਹਿ ਦਿੰਦੇ ਆ, ਠੀਕ ਆ ਜੀ। ਪੱਟਾਂ ਦੇ ਥਣ ਦੇ ਵਿਚਕਾਰ ਫਿਕਸ ਲੇਵਾ, ਅੱਗੋਂ ਸਟਾਰਟਿੰਗ ਵੀ ਚੰਗੀ ਆ ਤੇ ਬਿਲਕੁਲ ਬੈਕ ਸਾਈਡ ਲੇਵਾ ਕਰਮ ਵਾਲੀ ਦਾ, ਠੀਕ ਆ। ਅਜੇ ਪਹਿਲਣ ਕੱਟੀ ਆ, ਚਲੋ ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ ਵੀ ਦੂਜੇ ਤੀਜੇ ਸੂਏ ਕਰਮ ਵਾਲੀ ਦੱਸੂਗੀ ਆਪ ਦਾ ਆਪ, ਠੀਕ ਆ। ਠੀਕ ਆ ਭਰਾ। ਕਈ ਵਾਰ ਦੋਸਤੋ ਪਸ਼ੂ ਮੂੰਹ ਆ ਗਏ ਘੱਟ ਫੜਾਉਂਦਾ, ਹੁਸ਼ਿਆਰੀ ਵਾਲੀ ਆ ਕੱਟੀ, ਕਿਉਂਕਿ ਪਹਿਲਾ ਸੂਆ ਪਰੂਣ ਝੋਟੀ ਆ ਤੇ ਕੋਈ ਭਰਾ ਆਪਦਾ ਮੂੰਹ ਦੰਦੀ ਚੈੱਕ ਕਰ ਸਕਦਾ, ਕਨਫਰਮ ਹੈਗਾ ਇਹਨਾਂ ਵੱਲੋਂ, ਠੀਕ ਆ ਜੀ, ਕੋਈ ਭਰਾ ਆਪਦਾ ਕਰ ਸਕਦਾ। ਬੈਕ ਸਾਈਡ ਤੋਂ ਇੱਕੋ ਜਿਹਾ ਲੇਵਾ, ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ, ਠੀਕ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਆਹ ਦੇਖੋ, ਆਹ ਮਾਰੋ ਨਿਗਾਹ, ਆਹ ਲਓ। ਬਹੁਤ ਵਧੀਆ। ਤੇ ਰਿੰਕੂ ਵੀਰੇ, ਕੀ ਮੰਗ ਕੀ ਡਿਮਾਂਡ ਕਰਦੇ ਦੀ?
ਸੰਧੂ ਸਾਹਿਬ, ਐ ਤੇ ਪਹਿਲੋਂ ਪਿਓਰ niliravi ਆ, ਕੋਈ ਇਹ ਨਹੀਂ ਵੀ ਹੈਗਾ ਵੀ ਵੀ ਕੋਈ ਦੂਜਾ ਅੰਗ ਹੋਊਗਾ।
ਹਾਂ, ਨਹੀਂ ਬਿਲਕੁਲ।
ਤੇ ਮੁੱਲ ਤੇ 1.20 ਕਰ ਲਈਏ, ਕਿੰਨਾ ਮਰਜ਼ੀ ਕਰ ਲਈਏ, 1.10 ਦੀ ਦੇ ਦਈਏ ਭਰਾਵਾਂ ਨੂੰ।
ਹਾਂ ਹਾਂ, 1.10 ਦੀ।
ਹਾਂਜੀ, ਵੇਖੋ ਨਗੀਨਾ ਪੀਸ ਆ, ਕਿਤੇ ਲੱਤ ਲਾਉਣ ਦਾ ਨਹੀਂ ਪਤਾ, ਏਡੀ ਠੰਡੀ ਝੋਟੀ ਆ।
ਨਹੀਂ ਚੰਗੀ ਆ ਕੱਟੀ, ਕੱਟੀ ਚੰਗੀ ਆ, ਥੋੜਾ ਜਿਹਾ ਜ਼ਿਆਦਾ ਲੱਗਣ ਡਿਆ, ਕੋਈ ਕਰਕੇ ਜਾਇਜ਼ ਦੇ ਦਈਏ।
ਹਾਂ, ਜ਼ਿਆਦਾ ਲੱਗਣ ਦੇ ਫਿਰ ਆਪੇ ਕਰ ਦਿਓ ਜਾਇਜ਼।
ਪਹਿਲਣ ਝੋਟੀ ਆ, ਕਰਕੇ ਦੇ ਦਈਏ।
1.5 ਦੀ ਦੇ ਦਈਏ।
ਲੱਖੋਂ ਅੰਦਰ ਨਾ ਦੇ ਦਈਏ ਕਰਕੇ,
ਲੱਖੋਂ ਅੰਦਰ ਨਹੀਂ ਜੇਗਾ, ਫਿਰ ਆਪਾਂ ਨੂੰ ਨਹੀਂ ਕੋਈ ਬਚਣਾ।
ਹੈ ਨਹੀਂ ਬਚਾਈਏ, ਆਪਾਂ ਵੀ ਬਚਾਉਣਾ ਕੋ ਨਾ ਕੁਛ। ਕਿੱਥੋਂ ਤੱਕ?
ਸੰਧੂ ਸਾਹਿਬ, ਜੇ ਭਰਾਵਾਂ ਦਾ ਮਾਣ ਹੈ ਨਾ, ਫਿਰ ਪੂਰੇ ਲੱਖ ਦੀ ਦੇ ਦਾਂਗੇ ਝੋਟੀ।
ਹਾਂ, ਇੱਕੋ ਤੇਰਾ ਲੱਖ ਵਰਗਾ।
ਬਾਕੀ ਮੋੜ ਕੇ ਸਾਰੇ ਜੇਬ ਚ ਪਾ ਕੇ ਲੈ ਜੀ।
ਚਲੋ ਲਓ ਵੀ, ਇੱਕੋ ਤੇਰਾ ਲੱਖ ਵਰਗਾ ਤੇ ਬਾਕੀ ਮੋੜ ਕੇ ਜੇਬ ਵਿੱਚ ਪਾ ਲਾ, ਠੀਕ ਆ ਜੀ।
ਵੇਖੋ ਇਹ ਠੰਡੀ ਧੀਰੀ ਐ, ਕੋਈ ਉਹੋ ਜੀ ਨਹੀਂ ਕੋਈ ਗੱਲ ਵੀਰ ਜੀ, ਐ ਜਿੱਦਾਂ ਮਰਜ਼ੀ ਬਹਿ ਜਾਓ।
ਹਾਂ, ਬਹੁਤ ਪਿਆਰੀ ਕੱਟੀ ਵਿਖਾਤੀ ਆ, ਟੂੰਬ ਆ ਨਿਰੀ, ਠੀਕ ਆ ਜੀ।
ਹਾਂ,
ਪਸੰਦ ਆਊਗੀ ਭਰਾਵਾਂ ਨੂੰ, ਦੂਜੇ ਸੂਏ ਤੀਜੇ ਸੂਏ ਬੜੀ ਵਾਧੇ ਵਾਲੀ ਸ਼ੈ ਆ।
ਬੱਚੇ ਬਾਹਰ ਕੱਢ ਦੇ ਪਾਣੀ।
ਪਾ ਲਿਓ ਹੱਥ ਮੇਰੇ ਵੀਰ, ਠੀਕ ਆ। ਅੱਗੇ ਇੱਕ ਹੋਰ ਤੁਹਾਨੂੰ ਇੱਧਰ ਤੋਹਫਾ ਵਿਖਾ ਦਿੰਦੇ ਆ, ਮੱਝ ਇਹ ਵੀ ਸੂਈ ਸਵਾਈ ਆ, ਇਹਦਾ ਵੀ ਵੇਰਵਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਜੈਡ ਬਲੈਕ ਹੀ ਸਮਝੋ ਇਹ ਵੀ, ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ, ਆਹ ਵੇਖੋ, ਠੀਕ ਆ ਜੀ। ਸੋ ਲੱਭਿਆ ਵੀ ਉਹਦੇ ਵੀ ਜਿਹੜਾ ਵਾਲ ਚਿੱਟਾ ਨਹੀਂ ਲੱਭਣਾ ਹੈਗਾ। ਜੈਡ ਬਲੈਕ ਆ, ਪੂਛ ਤੋਂ ਲੈ ਕੇ ਮੱਥੇ ਤੱਕ, ਠੀਕ ਆ।
ਇਹ ਵੀ ਪਹਿਲੇ ਸੂਏ ਜੇ।
ਪਹਿਲਣ ਕੱਟੀ ਆ, ਬਹੁਤ ਵਧੀਆ।
ਹਾਂਜੀ, ਚੋਣ ਚਾਣ ਬੜੀ ਪੋਲੀ, ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਜੈਡ ਬਲੈਕ ਆ।
ਹਾਂ, 20 ਦਿਨਾਂ ਦੀ ਸੂਈ ਜੇ।
ਲਓ ਜੀ, ਆਪ ਵੀ ਕੱਟੀ ਮਗਰ ਵੀ ਕੱਟੀ, ਜੈਡ ਬਲੈਕ ਹੀ ਆ ਦੋਨੋਂ ਜੋੜੀ ਚੈੱਕ ਕਰੋ।
ਵੇਖੋ ਕੱਟੀ ਵੇਖੋ ਸੰਧੂ ਸਾਹਿਬ, ਦੁੱਧ ਛੱਡਦੇ ਲੋਕ ਆ,
ਆਹ ਵੇਖੋ ਜੀ, ਹਾਂ ਆਹ ਵੇਖੋ ਜੈਡ ਬਲੈਕ,
ਇਹ ਮਾਵਾਂ ਧੀਆਂ ਇੱਕੋ ਜੈਸੀਆਂ ਏ।
ਬਹੁਤ ਖੂਬਸੂਰਤ ਆ। ਤੇ ਇਹ ਰਿੰਕੇ ਭਾ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 20 ਦਿਨ।
20 ਦਿਨਾਂ ਦੀ ਸੂਈ ਆ।
ਵੇਖ ਲੋ ਕੱਟੀ ਸਾਂਭੀ ਆ ਕਿਸੇ ਨੇ ਪੂਰੀ।
ਦੁੱਧ ਕਿੰਨਾ ਸਹੀ ਇਹਦੇ ਥੱਲੇ ਵੀਰ?
ਸੰਧੂ ਸਾਹਿਬ, ਦੁੱਧ ਮੈਂ ਤੇ ਉੱਥੋਂ ਚੋਇਆ ਸੀ 11-12 ਕਿਲੋ, ਜਿੱਥੋਂ ਲਿਆਂਦੀ ਹਰਿਆਣੇ ਚ ਝੋਟੀ ਆਈ ਆ ਹਿਸਾਰੋਂ, ਪਰ ਇੱਥੇ ਆ ਕੇ ਤੁਹਾਨੂੰ ਪਤਾ ਨਵਾਂ ਘਰ ਕਰ ਜਾਂਦਾ ਡੰਗਰ।
ਹਾਂ ਹੂੰ ਹੂੰ ਆ
ਹਜੇ ਇਸ ਟਾਈਮ ਇਹਦੇ ਥੱਲੇ 8 8.5 ਲੀਟਰ ਜਿਹੜਾ ਕੰਡੇ ਵਾਲਾ ਦੁੱਧ ਹੋਊਗਾ, ਵੀ ਵਿਖਾਵੇ ਵਾਲਾ ਤੇ 10-11 ਵੀ ਹੋਊਗਾ।
ਹਾਂ ਹਾਂ, ਵੀ ਹੁਣ ਮਤਲਬ 8 ਲੀਟਰ ਜਿਹੜਾ ਸਹੀ ਹੈ ਕਿ 8.5?
ਵੀ 9 ਲੀਟਰ ਆ, ਵੀ ਤੁਸੀਂ 8 ਹੀ ਲੈ ਕੇ ਮੰਨੋ।
ਠੀਕ ਆ ਜੀ।
ਹਾਂ।
ਲਓ ਵੀ 9 ਲੀਟਰ ਮੰਨ ਕੇ ਚੱਲੋ, ਠੀਕ ਆ ਜੀ। ਵਿਖਾਲਾ ਭਾਵੇਂ 10 11 ਵਾਲਾ ਕਰਦੀ ਆ, ਪਰ 9 ਲੀਟਰ ਮੰਨੋ ਜਿਹੜਾ ਚੋ ਲੈਣਾ ਕਿਸੇ ਨੇ।
ਹਾਂਜੀ ਹਾਂਜੀ,
ਬਾਕੀ ਦੁੱਧ ਉਹੀ ਦੱਸਿਆ ਜਾਊਗਾ ਜਿਹਦੇ ਥੱਲੇ 14 14, ਜਿਹਦੇ ਥੱਲੇ 10 11 10 11।
ਬਿਲਕੁਲ। ਇਹ ਨਹੀਂ ਵੀ ਸੰਧੂ ਸਾਹਿਬ ਇਹ ਐਡਾ ਚੱਡਾ ਨਾ ਚੋਇਆ ਇੰਨੀ ਗਰਾਜ ਨਹੀਂ, ਚੋਣ ਦੇ ਟਾਈਮ ਤੇ ਫੇਰ ਐ ਬਣ ਜਾਣੀ, ਨਸਲ ਵਾਲੀ ਆ, ਨਿੰਬੂ ਵਾਂਗੂ ਨੁੱਚੜ ਜਾਂਦੀ ਏ।
ਹਾਂ, ਆ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ। ਠੀਕ ਹੈ ਭਰਾ, ਖੋਲ ਕੇ ਰਿੰਕੇ ਵੀਰ ਦਿਖਾ ਦਿਆ ਜੇ ਤੋੜ ਕੇ। ਸੋ ਪਹਿਲਣ ਕੱਟੀ ਦੋਸਤੋ ਪਹਿਲਾਂ ਦਿਖਾਈ ਤੁਹਾਨੂੰ ਨੀਲੀ ਦੀ ਆ, ਇਧਰ ਮੋਹਰਾ ਦੇ ਵਿੱਚ ਸਮਝ ਲਿਆ ਜੇ, ਜੈਡ ਬਲੈਕ ਆ। ਬਾਕੀ ਮੂੰਹ ਮੱਥਾ ਪੂਰਾ ਬਾਡੀ ਸਟਰਕਚਰ ਜਿਹੜਾ ਇਹਦਾ ਚੈੱਕ ਕਰੋ ਤੁਸੀਂ। ਸਿੰਗ ਸੁੰਗ ਬਿਲਕੁਲ ਗੋਲ, ਸਿੰਗਲ ਹੱਡੀ, ਬਿਲਕੁਲ ਲਿਫਾਫੇ ਵਰਗਾ ਕਹਿ ਲਓ ਜਾਂ ਗੰਢੇ ਦੀ ਛਿਲਕ ਜਿਹਾ ਵਰਗਾ ਕਹਿ ਲਓ, ਬਿਲਕੁਲ ਬਰੀਕ ਪਤਲਾ ਪਿੰਡਾ। ਤੇ ਥਣ ਵੇਖੋ ਲੱਗਾ ਨਖੇੜ ਦੇ ਵਿੱਚ, ਠੀਕ ਆ। ਆਹ ਦੇਖੋ, ਬਾਕੀ ਮੈਨੂੰ ਲੱਗਦਾ ਫਿਰ ਰਿੰਕੇ ਪਸ਼ੂ ਕੋਈ ਵੀ ਆਪਣੇ ਕੋਲ 4-5 ਆਪਾਂ ਦਿਖਾਉਣੇ ਜਿਹੜੇ ਹੁਣ 3 ਚਵਾਈਆਂ ਦੇ ਉੱਤੇ ਚੱਲਣ ਡਏ ਆ, ਕਿਸੇ ਰਕਮ ਦੀ ਕੋਈ ਭੂਰ ਛਿੱਟਾ ਜਾਂ ਥਣਾਂ ਦੀ ਵਾਧ ਘਾਟ ਵਾਲਾ ਮੁਸ਼ਕਲ ਨਹੀਂ ਆਉਂਦੀ।
ਹਾਂਜੀ, ਨਾ ਜੀ ਨਾ, ਇਹੋ ਜੀ ਕੋਈ ਮੁਸ਼ਕਲ ਨਹੀਂ ਐ, ਪੋਲੀਆਂ ਰੂੰ ਵਰਗੀਆਂ ਹੋਣਗੀਆਂ ਸਾਰੀਆਂ।
ਠੀਕ ਆ ਜੀ। ਲਓ ਵੀ ਠੀਕ ਆ। ਸੋ ਬੱਚਿਆਂ ਦਾ ਕਰਕੇ ਥੋੜੇ ਜਿਹੇ ਪਸ਼ੂ ਕਾਲੇ ਪੈਂਦੇ ਆ, ਬਾਕੀ ਲੇਵੇ ਲੂਵੇ ਦੀ ਕਰਮਾਂ ਵਾਲੀ ਇੱਕ ਸਾਰ ਪੱਧਰੀ ਆ, ਜੋ ਤੁਹਾਨੂੰ ਪ੍ਰੋਪਰ ਦੋਸਤੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਉਸ ਬਿਹਾਵ ਤੇ ਆਪਾਂ ਸਾਰੀ ਗੱਲਬਾਤ ਕਰਦੇ ਪਏ ਆ, ਠੀਕ ਆ। ਸੋ ਇਹਦੇ ਮਗਰ ਕੱਟੀ ਆ ਗਈ ਆ ਜੈਡ ਬਲੈਕ। ਤੇ ਰਿੰਕੇ ਭਾ ਕੀ ਮੁੱਲ ਦੀ ਆ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਠੰਡੀ ਵੱਲੋਂ ਇਹਦੀਆਂ ਵੀ ਬੜੀਆਂ ਜੀ ਤੇ ਚੜ੍ਹਦੀ ਕਲਾ ਵਾਲੀ ਗੱਲ ਜੀ, ਤੇ ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ ਵੀ ਇਹ ਨਹੀਂ ਵੀ ਉਹੋ ਜਿਹੀਆਂ ਛੜੱਕਲ ਆ, ਠੰਡੀਆਂ ਧੀਰੀਆਂ।
ਹਾਂ ਹਾਂ ਆ ਠੀਕ ਆ।
ਤੇ ਸੰਧੂ ਸਾਹਿਬ ਇਹ ਆਪਾਂ ਮੁੱਲ ਭਾਵੇਂ 1.5 ਕਰ ਲਈਏ, 95 ਦੀ ਦੇ ਦਈਏ।
95 ਦੀ।
ਹਾਂ,
ਆਹੋ
ਝੋਟੀ ਵੇਖ ਲਓ, ਪੂਛ ਤੱਕ ਐ ਇੱਕੋ ਰੰਗ ਆ, ਐ ਠੰਡੀਆਂ ਧੀਰੀਆਂ।
ਹਾਂ ਹਾਂ
ਇਹ ਨਹੀਂ ਵੀਰ ਜੀ ਉਹੋ ਜੀ ਪਹਿਲੇ ਸੂਏ ਆਏ, ਜਿੱਦਾਂ ਮਰਜ਼ੀ ਜੱਫੀਆਂ ਪਾਈ ਜਾਓ ਇਹਨੂੰ, ਏਦਾਂ ਬਹਿ ਜਾਓ, ਜਿੱਦਾਂ ਮਰਜ਼ੀ ਬਹਿ ਜਾਓ।
ਹਾਂ ਹਾਂ, ਨਹੀਂ ਚੰਗੀ ਆ। ਆਹ ਵੇਖੋ, ਹਾਂ ਕੋਈ ਗੱਲ ਹੀ ਨਹੀਂ। ਤੇ ਰਿੰਕੇ ਵੀਰ 95 ਨਹੀਂ, ਕੋਈ ਲੱਖ ਨਹੀਂ, ਕੋਈ 98 ਨਹੀਂ, ਮਾਨਤਾਨ ਕਰਕੇ ਦੇ ਦਈਏ।
ਹਾਂ ਹਾਂ,
ਝੋਟੀ ਜੋੜੀ ਚੰਗੀ ਹੈ, ਚਲ ਕੱਟੀ ਵੀ ਮਗਰ ਬਹੁਤ ਪਿਆਰੀ ਹੈ।
ਆ ਵੇਖ ਲਓ, ਮਾਵਾਂ ਧੀਆਂ ਇੱਕੋ ਜੈਸੀਆਂ ਆਪਾਂ
ਹਾਂ ਚਲੋ ਮੰਗਾਂ ਨੂੰ ਤਾਂ ਚਲੋ 1 ਲੱਖ 5-10 ਹਜ਼ਾਰ ਕਰਕੇ ਫਿਰ ਵੀ ਚਲੋ ਲੱਖ ਦੇ ਵਿੱਚੋਂ ਵੀ ਮਾਨਤਾਨ ਕਰਕੇ ਦਿੱਤੀ ਜਾ ਸਕਦੀ ਆ ਪਹਿਲਾਂ ਹੀ।
ਦਿੱਤੀ ਜਾ ਸਕਦੀ। ਆਖੀ ਦਾ ਭੈਣ ਭਰਾਵਾਂ ਦਾ ਮਾਨਤਾਨ ਕਰੀਏ।
ਹਾਂ ਹਾਂ, ਲੈ ਪੁੱਤ ਫੜ ਲੈ ਇਹਨੂੰ, ਕੱਟੀ ਨੂੰ ਪਾਸੇ ਕਰ ਲਾ ਤੇ ਕਰਕੇ ਦੇ ਦਈਏ।
ਆ ਕੱਟੀ ਖਰਾਬ ਕਰਦੀ।
95 ਚੋਂ ਕੀ ਕਰਦੇ ਆ?
ਸੰਧੂ ਸਾਹਿਬ 92 ਦੀ ਝੋਟੀ ਦੇ ਦਈਏ।
ਹਾਂ 92 ਦੀ, 92 ਦੀ ਦੇ ਦੇ ਵੀਰ।
ਹਾਂ, ਤੁਹਾਡਾ ਰੂਹ ਖੋਏ ਤੇ ਵੇਖ ਲਓ, ਆਪਾਂ ਤੁਹਾਡਾ ਮਾਣ ਕਰਤਾ ਜੀ।
ਕਰਤਾ ਜੇ ਫਿਰ ਜੇ ਹੋਰ ਕਰ ਦੋਗੇ ਥੋੜਾ ਹੋਰ ਹਾਸਾ ਨਿਕਲ ਜੂਗਾ।
ਫੇਰ ਸੰਧੂ ਸਾਹਿਬ ਇੱਕੋ ਗੱਲ ਜੇ ਵੀ ਪੂਰੇ 90,000 ਦੀ ਦੇ ਦਾਂਗੇ ਝੋਟੀ।
ਲਓ ਜੀ ਪੂਰੇ 90 ਦੀ ਜਾਊਗੀ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਆਹ ਕੋਈ ਭਾਅ ਦੇ ਕੇ ਵਿਖਾਵੇ, ਵੇਖੋ ਚੀਜ਼ ਕਿਹੜੀ ਆ।
ਹਾਂ ਪੂਰੇ 90,000 ਦੀ। ਹਾਂ ਬਿਲਕੁਲ। ਲਓ ਵੀ 90,000 ਦੀ ਕੱਟੀ ਅੱਜ ਮਿਲੂਗੀ ਆਪਣੇ ਭਰਾਵਾਂ ਨੂੰ। ਲੈਣ ਦੇਣ ਵਾਲੀ ਗੱਲਬਾਤ ਕਰਤੀ ਹੈ ਰਿੰਕੇ ਭਾ ਨੇ 90,000 ਦੀ।
ਹਾਂਜੀ,
ਆ ਦੇਖੋ ਜੀ, ਠੀਕ ਆ ਜੀ, ਆਹ ਦੇਖੋ। ਸੋ ਆਹ ਡਿਜ਼ਾਈਨ ਲੱਗਾ ਜੇ, ਬਾਕੀ ਮੇਰੇ ਭਰਾਵਾਂ ਨੇ ਦੇਖ ਲਈ ਆ, ਨਖੇੜ ਵੰਡ ਦਿਖਾਤੀ ਆ। 90,000 ਦਾ ਤੋਹਫਾ ਲੈ ਜਾਓ ਜੇ, ਇੱਕ ਦੀਆਂ ਦੋ ਲੈ ਜਾਓਗੇ। ਜੈਡ ਬਲੈਕ ਆਹ ਵੇਖੋ ਜੀ,
ਠੰਡੀਆਂ ਧੀਰੀਆਂ ਕੋਈ ਉਹ ਬੱਚਿਆਂ ਬੁੱਚਿਆਂ ਕਰਕੇ ਅੜਿੰਗਦੇ ਨਾ ਬੱਚੇ, ਫਿਰ ਤੰਗ ਕਰਦੀਆਂ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਪਸੰਦ ਆਊਗੀ, ਚੰਗੀ ਕੱਟੀ ਆ।
ਹਾਂਜੀ
ਇਧਰ ਗੱਬਣ ਆ ਗਈ ਜੋੜੀ।
ਹਾਂਜੀ।
ਲਓ ਵੀ ਗੱਬਣ ਮੈਂ ਦਿਖਾ ਦਿੰਦੇ ਆ ਤੁਹਾਨੂੰ, ਆਹ ਚੈੱਕ ਕਰੋ, ਰਿੰਗ ਸਿੰਗ ਇਹਦਾ ਕਰਮ ਵਾਲੀ ਦਾ, ਠੀਕ ਆ ਜੀ। ਲੈ ਵੀ ਆ ਵੀ ਕਾਫੀ ਫੱਬੀ ਫੁੱਬੀ ਫਿਰਦੀ ਹੈ ਨਾ ਕਰਮ ਵਾਲੀ।
ਮੈਂ ਨਾ ਸੰਧੂ ਸਾਹਿਬ ਇਹਦੀਆਂ ਦੋ ਕੁ ਤੁਹਾਨੂੰ ਤਾਰੀਫਾਂ ਕਰਨੀਆਂ ਤੁਹਾਡੇ ਸਾਹਮਣੇ ਤੇ ਤਾਰੀਫਾਂ ਐਂ ਹੀ ਬਹਿ ਜਾਓ ਸੰਧੂ ਸਾਹਿਬ, ਸਾਨੂੰ ਹੱਥ ਲਾਓ ਮਾੜਾ ਜਿਹਾ।
ਆਹ ਵਿਖਾਓ ਪੁੱਤ, ਆਹ ਵਿਖਾ ਦਿਓ।
ਇਹ ਉਹ ਚੀਜ਼ ਨਹੀਂ ਹੈ, ਇਹ ਪਿਓਰ ਹਰਿਆਣੇ ਦੀ ਝੋਟੀ ਹੈ।
ਹਾਂ
ਏਦਾਂ ਬਹੁਤ ਦੂਜਾ ਸੂਆ,
ਹਾਂ, ਚੰਗੀ ਹੈ ਝੋਟੀ। ਦੂਜਾ ਸੂਆ।
ਇੱਧਰ ਇੱਕ ਦੂਜਾ ਸੂਆ ਹੋਊਗਾ ਜੀ। ਐ ਠੰਡੀ ਸੀਲ ਸਲੱਗ ਵੀ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਇਹਨੇ।
ਆਹ ਬਹੁਤ ਵਧੀਆ ਡਿਜ਼ਾਈਨ ਆ, ਠੀਕ ਆ।
ਹਾਂਜੀ।
ਬਾਕੀ ਰਿੰਕੇ ਮੈਨੂੰ ਲੱਗਣ ਡਿਆ ਵੀਰ ਆਈ ਖਲੋਤੀ ਆ ਕਿ ਲੈ ਜੂਗੀ 2-4 ਦਿਨ ਅਜੇ।
ਇਹ ਸੰਧੂ ਸਾਹਿਬ ਇਹਦੇ 25 ਤਰੀਕ ਨੂੰ ਦਿਨ ਪੂਰੇ ਜੇ ਕਾਪੀ ਦੀ ਲਿਖਤ ਨਾਲ।
ਲਓ ਜੀ 25 ਨਵੰਬਰ ਨੂੰ ਦਿਨ ਪੂਰੇ ਆ।
ਇੱਧਰ ਦੇਖੋ, ਏਦਾਂ ਅੱਗੋਂ ਦੀ ਬਹਿ ਜਾਓ ਤੇ ਪਿੱਛੋਂ ਦੀ ਬਹਿ ਜਾਓ, ਐਂ ਦੀ ਬਹਿ ਜਾਓ ਤੇ ਐਂ ਦੀ ਬਹਿ ਜਾਓ।
ਆਹ ਵਿਖਾ ਦਿਓ, ਆਹ ਵਿਖਾ ਦਿਓ। ਲੈ ਕਰੋ ਗੱਲ।
ਇਹ ਦੂਜੇ ਸੂਏ ਝੋਟੀ ਹੈ ਪਿਓਰ ਹਰਿਆਣੇ ਦੀ, ਜੇ ਕਿਤੇ ਲੱਤ ਮਾਰ ਜੇ ਤੇ ਆਪਣੀ।
ਭਾਵੇਂ ਬੁਲਟ ਦੇ ਭਾਵੇਂ ਕੋਲੇ ਖੜਾ, ਭਾਵੇਂ ਕੋਈ ਬੁਲਟ ਦੇ ਪਟਾਕੇ ਮਰਵਾਈ ਜਾਵੇ, ਇਹ ਨਹੀਂ ਹਿਲਦੀ।
ਮੈਂ ਨਾ ਇਹ ਨਾ ਲੂਗੀ,
ਵਾਹ ਜੀ ਵਾਹ।
ਇਹ ਨਹੀਂ ਲੂਗੀ, ਇਹ ਮਹਾਰਾਜ ਦੀ ਮਿਹਰ ਨਾਲ ਜਿੱਥੇ ਲੱਤਾਂ ਗੱਡੀਆਂ ਕਰਮਾਂ ਵਾਲੀ ਉੱਥੇ ਖਲੋਤੀ ਰਹੂਗੀ।
ਨਾ ਨਾ, ਬਿਲਕੁਲ ਜੀ ਬਿਲਕੁਲ, ਬਹੁਤ ਹੀ ਸੀਲ ਸਲਾਗਾ, ਠੀਕ ਆ ਜੀ। ਚਲੋ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਠੰਡੇ ਧੀਰੇ ਪਸ਼ੂ ਆ, ਲੇਵੇ ਲੂਵੇ ਨੂੰ ਹੱਥ ਹੁੱਥ ਕਾਫੀ ਲਵਾਉਂਦੀ ਆ।
ਹਾਂ, ਪਿੰਡਾਂ ਵੀ ਵੇਖੋ।
ਚਲੋ ਇਹੋ ਜਿਹੇ ਪਸ਼ੂ ਜਦੋਂ ਮਰਜ਼ੀ ਥਾਪੀ ਮਾਰ ਕੇ ਥੱਲੇ ਬਹਿ ਜਾਓ ਚੋਣ, ਇਹ ਖਾਸੀਅਤ ਰਹੂਗੀ ਇਹਨਾਂ ਮੱਝਾਂ ਦੀ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਝੋਟੀ ਆ, ਕੋਈ 2-4 ਦਿਨਾਂ ਦੇ ਵਿੱਚ ਵਿੱਚ ਆਈ ਖਲੋਤੀ ਆ।
ਹਾਂਜੀ,
ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ।
ਬਾਕੀ ਚੋਣ ਚਾਣ ਬੜੀ ਪੋਲੀ ਨਿਕਲੂਗੀ ਰੂੰ ਵਰਗੀ।
ਜਿਵੇਂ ਰਿੰਕੂ ਭਾ ਕਹਿੰਦਾ ਹੁੰਦਾ ਵੀ ਨਿਰਾ ਮੱਖਣ ਆ, ਨਿਰਾ ਹੀ ਮੱਖਣ ਆ, ਠੀਕ ਆ ਭਰਾ।
ਮੱਖਣ ਜੇ ਮੱਖਣ ਵੇਖੋ ਯਾਰ, ਨਿਰਾ ਹੀ ਮੱਖਣ ਵੇਖੋ, ਐ ਕੋਲਾ ਪਿੰਡਾ ਜੇ।
ਲੈ ਵੀ ਰਿੰਕੇ ਵੀਰ ਖੋਲ ਦੇ, ਤੋੜ ਕੇ ਦਿਖਾ ਦਿਆ ਜੀ।
ਲਓ ਸਰਦਾਰ ਜੀ,
ਬਾਕੀ ਤੁਹਾਡੇ ਸਾਹਮਣੇ ਆ ਭਾਰੀ ਸਰੀਰਕ ਬਣਤਰ ਆ, ਢਾਂਚਾ ਢੂੰਚਾ ਚੰਗਾ ਮੈਂ ਦਾ। ਆਹ ਵੇਖੋ ਜੀ, ਆਹ ਵੇਖੋ। ਸੋ ਫੇਸ ਕੁਆਲਿਟੀ ਬਿਲਕੁਲ ਕੋਕੇ ਜੜੇ ਪਏ ਕਿ ਨਹੀਂ ਜੜੇ ਪਏ, ਛੋਟਾ ਸਿੰਗ ਆ ਹੈ।
ਮੈਂ ਨਾ ਮਧਰੀ ਡੌਲੀ ਦੀ ਝੋਟੀ ਆ, ਜਿਹੜਾ ਭੈਣ ਭਰਾ ਮਧਰੀ ਡੌਲੀ ਮੰਗਦਾ ਉਹਦੇ ਵਾਸਤੇ ਵੀ ਇਹ ਚੀਜ਼ ਲਿਆਂਦੀ ਆਪਾਂ।
ਆਹ ਵੀ ਦੁੱਧ ਨੂੰ ਵੀ ਚੰਗੀਆਂ ਖਰੀਆਂ ਨਿਕਲਦੀਆਂ ਜਿਹੜੀ ਮਧਰੀ ਕੋਟੀ ਡੌਲੀ ਵਾਲੀਆਂ ਚੀਜ਼ਾਂ ਨੇ।
ਮੈਂ ਨਾ ਸੰਧੂ ਸਾਹਿਬ ਇੱਕ ਪਹਿਲੇ ਸੂਏ ਮੇਰੇ ਕੋਲ ਮਧਰੀ ਡੌਲੀ ਝੋਟੀ ਆਈ, 15.5 ਲੀਟਰ ਪਹਿਲਾਂ ਨਹੀਂ ਦੁੱਧ ਕਰ ਗਈ ਤੇ ਏਡੇ ਕੱਦ ਦੀ ਸੀ।
ਹਾਂ ਅੱਛਾ, ਹਾਂ
ਇਹ ਨਹੀਂ ਵੀ ਕੱਦ ਦੁੱਧ ਕੱਢਦੇ ਜੀ, ਇਹ ਨਸਲਾਂ ਦੁੱਧ ਦਿੰਦੀਆਂ।
ਹਾਂ ਹਾਂ
ਇਹ ਨਹੀਂ ਵੀ ਸੰਧੂ ਸਾਹਿਬ ਉਹਤੇ ਖੁਰਲੀ ਤੇ ਬੰਨੀ ਕਰਕੇ ਆਪਾਂ ਥੱਲੇ ਬਹਿ ਗਏ ਆ।
ਹਾਂ, ਐ ਨੂੰ ਫਿਰ ਘੁਮਾ ਕੇ ਰਿੰਕੇ ਪਰਾਂ ਨੂੰ ਘੁਮਾ ਕੇ ਫਿਰ ਕਰ ਗੱਲ, ਐ ਨੂੰ ਘੁਮਾ ਕੇ ਫਿਰ ਗੱਲ ਦੱਸੀਏ ਆਪਾਂ ਸਾਰਿਆਂ ਵੀਰਾਂ ਨੂੰ।
ਇੱਧਰ ਖਲੋਇਆ ਕਰ ਮਲ ਗਏ। ਲਓ ਜੀ, ਪੱਠਿਆਂ ਨੂੰ ਪੈਂਦੀ ਖਲੋ ਜਾਓ।
ਹੁਣ ਗਾਂ ਪੱਠੇ ਦਿਸ ਪਏ ਇਹਨਾਂ ਨੂੰ।
ਹਾਂ, ਇੱਧਰ ਕਰਕੇ ਵਿਖਾਉਣੇ ਆ।
ਹਾਂ ਹਾਂ,
ਉਹ ਕਰਮਾਲ ਕੇ ਇੱਧਰ ਆ।
ਲੈ ਵੀ
ਇਧਰ ਦੇਖੋ, ਇਹ ਘੋੜੀ ਵਾਂਗੂ ਜਿੱਥੇ ਖਿਲਾਰ ਦਾਂਗੇ ਉੱਥੇ ਖਲੋਊਗੀ।
ਵਾਹ ਜੀ ਵਾਹ।
ਇਹ ਨੁਕਰੀ ਘੋੜੀ ਏ।
ਇਹ ਨੀ ਜਿਹੜਾ ਕਹਿਤਾ ਤੇ ਕਰਨਾ ਵਿਖਾਇਆ, ਤੇ ਜਿਹੜਾ ਕਹਿਤੀ ਦੀ ਗੱਲ ਵੀ ਕਰ ਵੀ ਵਿਖਾਉਣੀ ਪੈਂਦੀ ਹੈ।
ਆ ਮੈਂ ਨਾ ਕਰਕੇ ਵਿਖਾਉਂਦੀ ਵੇਖ ਲਓ ਕਰਮਾਂ ਵਾਲੀ।
ਆਹ ਵਿਖਾ ਦਿਓ, ਠੀਕ ਆ।
ਇਹ ਨੀ ਵੀ ਖੁਰਲੀ ਤੇ ਖਿਲਾਰ ਕੇ ਤੁਹਾਨੂੰ ਆਖਾਂਗੇ ਤੇ ਇੱਥੇ ਖਲੋਊਗੀ।
ਹਾਂ ਹਾਂ, ਆ ਚੰਗੀ ਆ, ਮੋੜ ਲਿਆ ਵੀਰੇ, ਠੀਕ ਆ। ਬਾਕੀ ਨਾੜਾਂ ਨੂੜਾਂ ਲੇਵੇ ਦੇ ਉੱਤੇ ਕਾਫੀ ਆ, ਠੀਕ ਆ ਜੀ। ਤੇ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਆ, ਵਜਨ ਵੱਟੇ ਵਾਲੀ ਮੈਂਹ ਆ। ਦੂਜਾ ਸੂਆ ਇਹਨੇ ਸੂਣਾ। ਬਾਕੀ ਵੇਰਵੇ ਦੇ ਵੀਰ ਨੇ ਰਿੰਕੇ ਨੇ ਕੱਢ ਵੱਟ ਦਿੱਤੇ ਆ, ਠੀਕ ਆ ਜੀ। ਵੇਰਵਾ ਪ੍ਰੋਪਰ ਤੁਹਾਨੂੰ ਦੇ ਦਿੱਤਾ। ਤੇ ਚਲੋ 2-4 ਦਿਨ ਹੋਰ ਵੀ ਲੈ ਗਈ ਤੇ ਹੋਰ ਵੀ ਚੰਗੀ ਉਮੀਦ ਕਰਦੇ ਆ, ਝੋਟੀ ਥੱਲਿਓਂ ਹੋਰ ਵੀ ਚੰਗੀ ਬਣ ਜਾਊਗੀ। ਹੁਣ ਵੀ ਵੇਖੀਏ ਤੇ ਪੰਡ ਪਾਈ ਫਿਰਦੀ ਕਰਮਾਂ ਵਾਲੀ, ਠੀਕ ਆ ਜੀ। ਤੇ ਇਹਦਾ ਰਿੰਕੇ ਭਾ ਮੁੱਲ ਕੀ ਕਰਨਾ ਅੱਜ ਲੈਣ ਦੇਣ?
ਸੰਧੂ ਸਾਹਿਬ, ਮੁੱਲ ਤੇ ਭਾਵੇਂ ਦਾ 1.5 ਕਰ ਲਈਏ ਤੇ ਭਾਵੇਂ 40 ਕਰ ਲਈਏ, ਭਾਵੇਂ 35 ਕਰ ਲਈਏ, ਭਾਵੇਂ 30 ਕਰ ਲਈਏ, 25 ਦੀ ਮੱਝ ਦੇ ਦਈਏ ਝੋਟੀ।
ਆ ਹਾਂ ਆ ਆ ਸਵਾ ਸਵਾ ਦੀ ਹੈ।
ਬਿਲਕੁਲ ਜਾਇਜ਼ ਗੱਲ ਜਿਹੜੀ।
ਹਾਂ
ਵੇਖ ਲਓ, ਕੋਈ ਵੀ ਕਸਰ ਨਹੀਂ ਆ।
ਆ
ਝੋਟੀ 1.5 ਲੱਖ ਦੀ 14-15 ਕਿਲੋ ਦੁੱਧ ਭਰਾਊਗੀ ਯਾਰ ਕਿ ਦੂਜੇ ਸੂਏ।
ਬਿਲਕੁਲ। ਲਓ ਵੀ 1,25,000 ਦੀ ਰਿੰਕੂ ਵੀਰਾਂ ਦਾ ਵੀ ਦੇ ਦਿਆਂਗੇ। ਲੇਵੇ ਲੂਵੇ ਵਾਲੀਆਂ ਕਮਾਲਾਂ ਕਰੀ ਬੈਠੀ ਆ, ਬਾਕੀ ਵਿਖਾਲਿਆਂ ਤੋਂ ਪਤਾ ਲੱਗ ਜਾਂਦਾ ਕਰੂਗੀ ਕੀ ਅੱਗੇ, ਠੀਕ ਆ। ਤੇ ਬਾਕੀ ਮੇਰਾ ਭਰਾ ਕਰ ਲਿਓ ਗੱਲਬਾਤ, ਬਾਕੀ ਸਵਾ ਸੁਵਾ ਦੇ ਵਿੱਚੋਂ ਕਰ ਦਈਏ ਮਾਨ ਤਾਂ
ਸੰਧੂ ਸਾਹਿਬ, 2000 ਮਾਨ ਕਰ ਦਾਂਗੇ ਆਪਾਂ।
ਤਿੰਨ ਕਰ ਦਈਏ, 22 ਦੀ ਜਾਂਦੀ ਜੇ।
ਠੀਕ ਹੈ ਜੀ, ਜੋ ਕਹਿਤਾ ਸਾਹਿਬ ਤੇ।
ਲਓ ਜੀ 1,22,000 ਦੀ ਮਿਲ ਜੂਗੀ ਅੱਜ, ਠੀਕ ਆ। ਬਹੁਤ ਹੀ ਸਾਫ ਸੁਥਰੀ ਆ। ਇੱਧਰ ਇੱਕ ਨੀਲੀ ਦੀ ਤੁਹਾਨੂੰ ਮੱਝ ਵਿਖਾ ਦਿੰਨੇ ਆ, ਬੁਲਡੋਜ਼ਰ ਕਹਿ ਲਓ, ਫੁੱਲ ਹੀ ਪਲੀ ਪਲੀਤੀ ਆ। ਚਲੋ ਸ਼ਾਬਾਸ਼ ਏ ਉਸ ਭਰਾ ਦੇ ਵੀ ਜਿੱਥੋਂ ਆਈ ਆ, ਕਰਮ ਵਾਲੀ ਚੰਗੀ ਆ।
ਮੈਂ
ਇੱਧਰ ਵਿਖਾਉਣੇ ਆ ਤੁਹਾਨੂੰ ਪੂਰਾ ਡਿਜ਼ਾਈਨ। ਆਹ ਵੇਖੋ ਜੀ, ਆਹ ਵੇਖੋ, ਕਰੋ ਵੇਖੋ, ਆਹ ਵੇਖੋ
ਸੰਧੂ ਸਾਹਿਬ, ਇਹਨੂੰ ਕੋਈ ਡਾਕਟਰ ਵੀ ਨਾ ਫੇਲ ਕਰੂਗਾ, ਕੋਈ ਭੈਣ ਭਰਾ ਡਾਕਟਰ ਵੀ ਨਾਲ ਲਿਆ ਕੇ ਪਾਸ ਕਰਾ ਲੇ।
ਵੀ ਪਿਓਰ ਨੀਲੀ ਦੀ ਆ।
ਪਿਓਰ niliravi, ਵੇਖੋ ਐ ਡੱਬ ਡੁੱਬ ਸਾਰ ਤੇ ਵੀ ਸਾਰੇ।
ਲਓ ਵੀ, ਲਓ ਜੀ, ਸਾਰ ਤੇ ਨਿਸ਼ਾਨ ਆ, ਲੇਵੇ ਦੇ ਉੱਪਰ ਦੋ ਪਾਸੇ ਡੱਬ ਨਿਸ਼ਾਨ ਆ, ਮਗਰਲੀਆਂ ਲੱਤਾਂ ਜਰਾਬਾਂ ਚੜੀਆਂ, ਅਗਲੇ ਪੈਰ ਜਵਾਬ ਦੇ ਵਿੱਚ ਆ, ਬਿੱਲੀ ਮਨਕਣੀ ਅੱਖ, ਬੱਗੀ ਨਾਸ, ਬੱਲਾ ਮੱਥਾ, ਗੋਲ ਸਿੰਗ, ਭਾਰਾ ਢਾਂਚਾ, ਪੇਟ ਤੁਸੀਂ ਵੇਖ ਲਿਆ, ਠੀਕ ਆ ਜੀ।
ਇਹ ਨਹੀਂ ਵੀ ਹਾਂ ਹਾਂ, 17.5 ਕਿਲੋ ਦਾ ਇਹਦਾ ਪਿਛਲੇ ਸੂਏ ਦਾ ਰਿਕਾਰਡ ਜੀ।
ਸੋ ਬਹੁਤ ਖੂਬਸੂਰਤ ਓਕੇ 17.5 ਕਿਲੋ,
ਐਰਕੀ ਵਾਹਿਗੁਰੂ ਦੀ ਕਿਰਪਾ ਨਾਲ ਐਰਕੀ ਇਹ ਵੱਧ ਹੀ ਚੱਲੂਗੀ ਕਿਲੋ 2 ਕਿਲੋ।
ਠੀਕ ਹੈ ਭਰਾ। ਲਓ ਜੀ 17.5 ਕਿਲੋ ਵੀਰਾਂ ਦਾ ਵੀ ਦੁੱਧ ਚਵਾਇਆ ਇਹਨੇ। ਪਿਛਲੇ ਸੂਬੇ ਦੀ ਗੱਲ ਕਰੀਏ ਤੇ, ਠੀਕ ਆ ਜੀ, ਪਿਛਲੇ ਸੂਬੇ ਦੀ ਗੱਲ ਕਰੀਏ 17.5 ਕਿਲੋ ਦੁੱਧ ਚਵਾਇਆ ਇਹਨੇ, ਠੀਕ ਆ ਜੀ। ਬਾਕੀ ਬਹੁਤ ਸੋਹਣਾ ਵਜਨ ਲੋਡ ਆ, ਸਾਰੇ ਭਰਾਵਾਂ ਨੂੰ ਦੇਸੀ ਪੈਣਾ ਚੀਜ਼ ਦੀ ਕੁਆਲਿਟੀ ਵੇਖ ਕੇ। ਓਰੀਜਨਲ ਸੂਆ ਦੂਜਾ ਕਿ ਤੀਜਾ ਹੋਊਗੀ?
ਇਹ ਸੰਧੂ ਸਾਹਿਬ, ਉਹਨਾਂ ਨੇ ਆਪਾਂ ਨੂੰ ਦੂਜੇ ਸੂਏ ਕਹੀ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ ਭਰਾ, ਉਹ ਤੀਜਾ ਲਾ ਲਏ ਹਨਾ।
ਹਾਂ, ਜੇ ਜਾਣੀ ਕਿ 17.5 ਕਿਲੋ ਦਾ ਰਿਕਾਰਡ ਆ ਨਾ, ਫਿਰ ਦੂਜੇ ਸੂਏ ਨੇ ਦਿੱਤਾ ਏ।
ਹਾਂ ਹਾਂ, ਆ ਦੂਜਾ ਸੂਆ, ਹਾਂ ਤੀਜੇ ਸੂਏ ਹੁਣ ਸੂਣਾ ਇਹਨੇ।
ਹਾਂ, ਤੀਜੇ ਸੂਏ ਸੂਣਾ।
ਤੇ ਮੈਨੂੰ ਲੱਗਦਾ ਵੀ ਰਿੰਕੇ ਵੀਰ ਕੋਈ ਪੱਕਾ ਦਿਨ ਕੋਈ ਲਿਖਤੀ ਤੌਰ ਵਾਲੇ ਦੱਸਿਆ ਵੀ ਲੈ ਜੂ 5 ਲੈ ਜੂ 7 ਲੈ ਜੂ।
ਇਹਦੇ ਪੱਕੇ ਦਿਨ ਜਿਹੜੇ ਲਿਖਤੀ ਰੂਪ ਆ ਨਾ, ਇਹ ਸੰਧੂ ਸਾਹਿਬ ਇਹਦੇ 26 ਤਰੀਕ ਨੂੰ ਦਿਨ ਪੂਰੇ ਜੇ, ਤੇ ਡਾਇਮੰਡ ਦਾ ਆਂਦੇ ਟੀਕਾ ਵੀ ਕਰਾਇਆ ਜੇ, ਬੜਾ ਮਹਿੰਗਾ।
ਹਾਂਜੀ ਠੀਕ ਹੈ ਜੀ। ਲਓ ਵੀ ਹਰੀਕੇ ਪੱਤਨ ਵਾਲੇ, ਹਰੀਕੇ ਪੱਤਨ ਵਾਲੇ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਮਾਲੀ ਦਾ, ਠੀਕ ਆ ਜੀ।
ਹਾਂ, ਇਹਨੂੰ ਇੰਜੈਕਸ਼ਨ
ਗਾਂ ਡਾਇਮੰਡ ਸਾਹਣ ਦਾ ਇਹਨੂੰ ਟੀਕਾ ਭਰਾਇਆ, ਕਿੱਥੇ ਆਉਂਦੀ ਏ ਕਾਬੂ ਥੱਬਿਆਂ 'ਚ। ਆਹ ਵੇਖੋ ਜੀ,
ਵੇਖੋ ਜੀ,
ਆਹ ਵੇਖੋ ਜੀ, ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ, ਬਾਕੀ ਥਣ ਸਾਈਜ਼ ਬੈਕ ਸਾਈਡ ਤੋਂ ਵੇਖੋ ਕਰਮ ਵਾਲੀ ਮਗਰਾ ਪਾਊਗੀ, ਹਜੇ ਆਵਾਂ ਧਾਵਾਂ ਤੇ ਨਹੀਂ ਆਉਣਾ, ਠੀਕ ਆ। ਆਹ ਵਿਖਾਈਏ ਤੁਹਾਨੂੰ ਇੱਕ ਵਾਰੀ ਫਿਰ ਡਿਜ਼ਾਈਨ, ਆਹ ਵੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣਾ ਖਲਾਰ ਆ ਲੇਵੇ ਦਾ, ਅੱਗੋਂ ਸਟਾਰਟਿੰਗ ਚੰਗੀ ਆ।
ਵੇਖੋ ਪਿੰਡਾ ਸੰਧੂ ਸਾਹਿਬ, ਜਿਸ ਤਰ੍ਹਾਂ ਆਹ ਸਿਆਲ ਦੀ ਕੋਲਡ ਕਰੀਮ ਹੁੰਦੀ ਆ,
ਹਾਂ, ਹਾਂ ਸਹੀ ਆ, ਸਹੀ ਆ ਹੈ,
ਇਹ ਜਿਸ ਤਰ੍ਹਾਂ ਦੇਸੀ ਘਿਓ ਮਲਿਆ ਹੁੰਦਾ ਤੇ ਐ ਹੱਥ ਤਿਲਕਦਾ ਜਾਂਦਾ।
ਹਾਂ ਇੱਕ ਨਾ ਜੀ ਨਾ ਨਾ ਨਾ, ਬਹੁਤ ਹੈਵੀ ਬਾਡੀ weight ਆ,
ਕਿੱਡੀ ਮੱਝ ਵੀ ਲਾਉਣੀ ਕਿਹੜੀ ਸੌਖੀ ਆ, ਤੇ ਆਪਣੀ ਮਰਜ਼ੀ ਨਾਲ ਹੀ ਲੈਣਾ ਇਹਨੇ।
ਮਰਜ਼ੀ ਦੀ ਮਾਲਕ ਆ ਕੇ ਖੋਲ ਕੇ ਤੋੜ ਕੇ ਦਿਖਾ ਦੇ ਰਿੰਕੇ ਵੀਰ, ਬਹੁਤ ਹੀ ਸੋਹਣੀ ਕੁਆਲਿਟੀ ਆ, ਨਿਸ਼ਾਨੀਆਂ ਮਾਰਕਿੰਗਾਂ ਪ੍ਰੋਪਰ ਮੇਰਾ ਭਰਾ ਨੋਟ ਕਰ ਲਓ, ਠੀਕ ਆ ਜੀ।
ਲਓ ਜੀ,
ਸੋ ਚੌਂ ਕੰਨੀਆਂ ਤੋਂ ਪੂਰੀ ਇੱਕ ਜ਼ਬਰਦਸਤ ਜਿਹੜੀ ਤੁਹਾਨੂੰ ਨੀਲੀ ਦੀ ਮੱਝ ਦਿਖਾ ਰਹੇ ਆ। ਬਹੁਤ ਆਪਣੇ ਸੱਜਣ ਵੀਰ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਚਲੋ ਸ਼ੌਂਕ ਪੂਰਾ ਕਿਸੇ ਭਰਾ ਨੇ ਕਰਨਾ ਤੇ ਬਿਲਕੁਲ ਪੈਸੇ ਲਾ ਸਕਦੇ ਜੇ, ਸ਼ੌਂਕ ਦਾ ਚਲੋ ਮੁੱਲ ਵੀ ਕੋਈ ਨਹੀਂ ਹੁੰਦਾਗਾ, ਪਰ ਮੁੱਲ ਆ ਚਲੋ ਭਰ ਕੇ ਕਈ ਵਾਰਾਂ ਬਹੁਤੀ ਸ਼ੌਕੀਨ ਸ਼ੈ ਖਰੀਦਣੀ ਵੀ ਪੈਂਦੀ ਆ। ਆਹ ਮੇਰਾ ਭਰਾ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ। ਪੂਛ ਵੀ ਉੱਪਰ ਤੱਕ ਵਾਈਟ, ਕਿਸੇ ਪਾਸਿਓਂ ਮਾਰਕਿੰਗ ਨਿਸ਼ਾਨੀਆਂ ਵਾਲੇ ਪਾਸਿਓਂ ਨਹੀਂ ਖੁੰਝੀਗੀ। ਬਾਡੀ ਸਟਰਕਚਰ ਚੈੱਕ ਕਰੋ ਮੇਰੇ ਭਰਾ, ਬਹੁਤਾ ਖੂਬਸੂਰਤ ਬਾਡੀ ਸਟਰਕਚਰ, ਠੀਕ ਆ ਜੀ। ਬਹੁਤ ਵਧੀਆ ਚੰਗੀ ਮੱਝ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ, ਜੇ ਡਾਇਮੰਡ ਤੋਂ ਗੱਭਣਾ ਕੱਟੀ ਕੁੱਟੀ ਨੂੰ ਜਨਮ ਦੇਤਾ ਤੇ ਫਿਰ ਮੇਰੇ ਭਰਾਵੋ ਵਾਧੇ ਵਾਲੀ ਗੱਲਬਾਤ ਹੋ ਜਾਣੀ ਹੈ। ਕੱਟੀ ਆ ਗਈ ਤੇ ਕੱਟੀਆਂ ਦੀਆਂ ਨਿਸ਼ਾਨੀਆਂ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਇਸ ਮੱਝ ਦੇ ਵਿੱਚੋਂ ਕਿਹੋ ਜਿਹੀਆਂ ਨਿਸ਼ਾਨੀਆਂ, ਕਿਹੋ ਜਿਹੀ ਮਾਰਕਿੰਗ ਆ ਸਕਦੀ ਹੈ ਅੱਗੇ ਜਾਨਵਰ ਦੇ ਵਿੱਚ। ਤੇ ਇਹ ਗੱਲਬਾਤ ਆ। ਐਂਡ ਦੇ ਵਿੱਚ ਇਹ ਤੋਹਫਾ ਤੁਹਾਨੂੰ ਵਿਖਾਉਣਾ ਸੀਗਾ, ਲੁਕੋ ਕੇ ਰੱਖਿਆ ਸੀ ਬਈ ਲਾਸਟ ਦੇ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ, ਬਾਕੀ ਪਸੰਦ ਆਊਗੀ।
ਇਹ ਨਹੀਂ ਵੀ ਸੰਧੂ ਸਾਹਿਬ ਇੱਧਰ ਦੇਖੋ, ਇਹ ਭੁੜਕਣਗੀਆਂ, ਠੰਡੀ ਧੀਰੀ ਏ, ਪਿਓਰ ਜਿਹਨੂੰ ਆਂਦੇ ਨੀਲੀ ਉਹ ਆ।
ਹਾਂ ਹਾਂ, ਉਹ ਆ ਨਹੀਂ, ਬਹੁਤ ਖੂਬਸੂਰਤ ਆ।
ਆਹ ਵੇਖੋ ਪੂਛ ਤੱਕ ਤਾਂ ਤੱਕ ਆਈ ਆ।
ਹਾਂ, ਬਹੁਤ ਵਧੀਆ, ਠੀਕ ਆ ਜੀ। ਸੋ ਠੰਡੀ ਧੀਰੀ ਆ, ਪੂਰੀ ਮਿੱਠੀ ਆ। ਵੇਖੋ ਰਿੰਕੇ ਭਾ, ਚਲੋ ਅੱਜ ਆਪਣੇ ਕੋਲ ਤਾਂ ਸੇਲ ਪਰਚੇਜ ਦਾ ਕੰਮ ਆ, ਮਾਲ ਆਉਂਦਾ ਰਹਿੰਦਾ, ਚੰਗੇ ਤੋਂ ਚੰਗਾ ਟੌਪ ਵੀ ਆਇਆ, ਸ਼ੌਕੀਨ ਸਿਰੇ ਸੱਟਾਂ ਵੀ ਆਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਰਹੂਗਾ, ਦੇ ਦਾਂਗੇ ਕਿੰਨੇ ਦੀ ਅੱਜ?
ਇਹ ਸੰਧੂ ਸਾਹਿਬ ਤੁਹਾਨੂੰ ਪਤਾ niliravi ਦਾ ਤੇ ਮੁੱਲ ਹੀ ਕੋਈ ਨਹੀਂ ਆ, ਇਹਦੇ ਤੇ ਮੂੰਹੋਂ ਮੰਗੇ ਪੈਸੇ ਮਿਲ ਜਾਂਦੇ ਆ, ਪਰ ਆਪਾਂ ਮੂੰਹੋਂ ਮੰਗੇ ਪੈਸੇ ਨਹੀਂ ਲੈਣੇ, ਆਪਾਂ ਸਿਰਫ ਆਪਾਂ ਨਫੇ ਦੇ ਭਾਈਵਾਲ ਆ, ਆਪਾਂ ਨਫਾ ਲੈ ਕੇ ਪਾਸੇ ਹੋ ਜਾਣਾ।
ਸਹੀ ਹੈ, ਹਾਂ ਹਾਂ
ਤੇ ਜਿਹੜਾ ਭਰਾ ਨੇ ਸ਼ੌਂਕ ਪੂਰਾ ਕਰਨਾ ਤੇ ਉਹ ਰੱਜ ਕੇ ਸ਼ੌਂਕ ਪੂਰਾ ਕਰ ਸਕਦਾ।
ਸਹੀ ਹੈ।
ਪਿਓਰ ਬੱਚਾ ਪਾਊਗੀ ਇਹ, ਮਹਾਰਾਜ ਦੀ ਕਿਰਪਾ ਰਹੀ ਤਾਂ।
ਹੂੰ ਹੂੰ
ਬਾਕੀ ਚਲੋ ਵਾਹਿਗੁਰੂ ਨੇ ਕਰਨਾ ਜੋ ਕਰਨਾ।
ਬਸ ਬਸ।
ਸੰਧੂ ਸਾਹਿਬ ਇਹ ਮੁੱਲ ਭਾਵੇਂ ਦਾ 2 ਕਰੀਏ, ਇਹ ਆਪਾਂ 1.75 ਦੀ ਦੇ ਦਾਂਗੇ ਤੁਹਾਨੂੰ।
ਆ 1.75 ਦੀ ਹੈ।
ਹਾਂਜੀ। ਬਾਕੀ ਜੇ ਭਰਾ ਨੇ ਕਿਸੇ ਨੇ ਪੱਕੇ ਬਿਆਨਾ ਪਾ ਕੇ ਖੜਨੀ ਕੋਈ ਸੂਈ ਵੀ ਚੋ ਕੇ ਵੀ ਲੈ ਜੇ, ਕੋਈ ਗੱਲ ਨਹੀਂ, ਆਪਣੇ ਰਿਸ਼ਤੇਦਾਰਾਂ ਤੋਂ ਮੱਝ ਆਈ ਆ।
ਠੀਕ ਆ ਭਰਾ। ਵੀ 16.5 ਕਿਲੋ।
17.5 ਕਿਲੋ ਦਾ ਰਿਕਾਰਡ ਜੇ ਇਹਦਾ।
ਲਓ ਜੀ, 17.5 ਦੀ ਸ਼ੈਦੀ ਤੇ ਵੀਰਾਂ ਦਾ ਵੀ ਆਈ ਆ, ਗਰੰਟਡ ਮੱਝ ਆ। ਬਾਕੀ ਚਲੋ ਇਹੋ ਜਿਹਾ ਹੁਸਨ, ਵਜਨ, ਲੋਡ ਲੇਵਿਆਂ ਦੀਆਂ ਬਿਲਕੁਲ ਥੱਬਿਆਂ ਦੇ ਥੱਬੇ ਤੁਸੀਂ ਵੇਖ ਸਕਦੇ ਢਿੱਲ। ਤੇ ਨਾਰਮਲੀ ਮੇਰੇ ਭਰਾ ਇੱਕ ਅੰਦਾਜ਼ਾ ਤੁਸੀਂ ਲਾ ਹੀ ਲੈਣਾ, ਚੰਗੇ ਦੁੱਧ ਵਾਲੀ ਮੱਝ ਆ, ਉਹ ਅੱਗੇ ਸਮਾਂ ਦੱਸ ਦੂਗਾ। ਬਾਕੀ ਜਿਹੜੇ ਮੇਰੇ ਭਰਾ ਕੋਈ ਪੱਕਾ ਬਿਆਨਾ ਪਾ ਕੇ ਰੋਕਣੀ ਚਾਹੁੰਦੇ ਆ, ਡਕਾ ਕੇ ਤੁਸੀਂ ਚੋ ਚਵਾ ਕੇ ਵੀ ਲੈ ਕੇ ਜਾ ਸਕਦੇ ਜੀ।
ਮੈਂ ਨਾ ਸੰਧੂ ਸਾਹਿਬ ਐਰਕੀ ਵਾਹਿਗੁਰੂ ਦੀ ਮਿਹਰ ਨਾਲ ਉਹਨਾਂ ਨੇ ਕਿਹਾ ਵੀ ਇੰਨਾ ਕੁ ਰਾਸ਼ਨ ਚ ਆ ਰਿਹਾ, ਐਰਕੀ 20 ਲੀਟਰ ਨੂੰ ਹੱਥ ਫੇਰੂਗੀ ਝੋਟੀ।
ਹਾਂ, ਚਲੋ ਸ਼ੁਕਰ ਹੈ ਮਾਲਕ ਦਾ।
ਪਿਓਰ niliravi ਵੇਖੋ, ਕੋਈ ਇਹ ਤੇ ਚੋਣ ਵੀ ਪੋਲੀ 3.5 4 ਕਿਲੋ ਗਾੜੀ ਹੋਊਗੀ ਇਹਦੀ।
ਹਾਂ, ਠੀਕ ਆ, ਠੀਕ ਆ, ਬਹੁਤ ਵਧੀਆ ਦੋਸਤੋ। ਬਾਕੀ ਮੇਰਾ ਭਰਾ ਕਰਿਓ ਪਹਿਲ ਕਦਮੀ। ਅੱਜ ਦਾ ਰੇਟ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਗੱਲਬਾਤ ਜਿੱਥੇ ਕਿ ਕਿਸੇ ਭਰਾ ਦੀ ਤਹਿ ਬਹਿੰਦੀ ਉੱਥੇ ਬਿਠਾ ਲਿਓ। ਇਹ ਅੱਜ ਰਿੰਕੂ ਵੀਰ ਦੇ ਫਾਰਮ ਤੇ ਅੱਡੇ ਤੇ ਜਿਹੜੇ ਪੰਜ ਤੁਹਾਨੂੰ ਪਸ਼ੂ ਦਿਖਾ ਦਿੱਤੇ ਆ, ਤਿੰਨ ਮੱਝਾਂ ਸੂਈਆਂ ਸੀ, ਇਹ ਵੀ ਦੋ ਤਿਆਰੀ ਵਾਲੀਆਂ ਨੇ। ਠੀਕ ਆ ਜੀ, ਕੋਈ ਭਰਾ ਸੌਦਾ ਕਰੇ ਕੋਈ 2 4 5 7 ਦਿਨਾਂ ਦੇ ਵਿੱਚ ਹੋਰ ਵੀ ਲਾਗੇ ਲੱਗ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ।
ਲੈ ਵੀ ਰਿੰਕੇ ਭਾ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਇਹ ਪਿੰਡ ਆਪਣਾ ਲੋਹਕਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਤੇ ਮੋਬਾਈਲ ਨੰਬਰ 9872855109।
ਹਾਂ, ਲਓ ਜੀ, ਸੋ ਕਰੋ ਕੰਟੈਕਟ। ਬਾਕੀ ਮੇਰਾ ਭਰਾ ਦੱਬ ਕੇ ਵੀਡੀਓ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਾਲ ਜਦੋਂ ਵੀ ਵਿਖਾਈਦਾ, ਠੀਕ ਆ ਜੀ, ਬਹੁਤ ਖੂਬਸੂਰਤ ਚੰਗੀਆਂ ਝੋਟੀਆਂ ਦਿਖਾਈ ਦੀਆਂ ਭਰਾਵਾਂ ਨੂੰ। ਬਾਕੀ ਆਇਆ ਗਿਆ ਰਹਿੰਦਾ ਪਸ਼ੂ, ਪੁੱਛਗਿੱਛ ਕਰਦੇ ਰਿਹਾ ਕਰੋ ਸਮੇਂ-ਸਮੇਂ ਦੇ ਨਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।